ਪਹਿਲਾਂ ਤਾਂ ਤੁਸੀਂ ਕਹਿੰਦੇ ਜਦੋਂ ਤੁਹਾਡੇ ਤੇ ਦੋਸ਼ ਲੱਗਦਾ ਅਸਤੀਫਾ ਦਿਓ, ਹੁਣ ਤੁਸੀਂ ਇਹ ਕਹਿੰਦੇ ਹੋ ਵੀ ਕੀ ਮੈਂ ਜੇਲ੍ਹ 'ਚ ਰਹਿੰਦੇ ਹੋਏ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾ ਸਕਦਾ? ਇਹ ਕਿਹੜੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਤੁਸੀਂ? ਵੀ ਜਦੋਂ ਇਹ ਜੁਆਇੰਟ ਕਮਿਸ਼ਨਰ ਰਿਹਾ ਇਨਕਮ ਟੈਕਸ ਦਾ, ਕੀ ਇਹਨੇ ਕੋਈ ਇਨਕਮ ਟੈਕਸ ਚੋਰੀ ਫੜੀ? ਖਾਸਮ ਖਾਸ ਬੰਦੇ ਕਹਿੰਦੇ ਵੀ ਸਾਡੇ ਧਿਆਨ 'ਚ ਨਹੀਂ ਵੀ ਕੇਜਰੀਵਾਲ ਨੇ ਕੋਈ ਫਰਮ ਫੜ ਲਈ ਹੋਵੇ, ਕੰਪਨੀ ਫੜ ਲਈ ਹੋਵੇ ਟੈਕਸ ਚੋਰੀ ਵਾਲੀ, ਇਹੋ ਜਿਹਾ ਕੁਝ। ਹੁਣ ਜਿਹੜੀ bhartiya janata party ਆ ਬਾਈ ਜੀ, ਐਡਾ ਵੱਡਾ ਰਿਪੋਰਟ ਇਕੱਠਾ ਕਰ ਰਹੀ ਹੈ ਉਹ 2 ਨੰਬਰ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ। ਤਾਂ ਹੁੰਦਾ ਨਾ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ, ਇਹ ਸਾਰਾ ਕੁਝ ਆਪ ਹੜੱਪਣ ਲੱਗ ਗਏ। ਸਮਝ ਦੇ ਪੱਧਰ ਤੇ ਕੇਜਰੀਵਾਲ ਤੇ ਆਮ ਆਪਣਾ ਐਨਡੀਏ ਦੇ ਵਿੱਚ ਕੋਈ ਬੜਾ ਵੱਡਾ ਰੌਲਾ ਨਹੀਂ। ਸ਼ਰਾਬ ਦੀ ਨੀਤੀ 'ਚ ਫਸਦੇ ਸੀ ਇਹ, ਜਦੋਂ ਜਾਂਚ ਸ਼ੁਰੂ ਹੋਈ ਨਾਲ ਦੀ ਨਾਲ ਨੀਤੀ ਬਦਲਤੀ ਇਹਨਾਂ ਨੇ, ਵਾਪਸ ਲੈ ਲਈ। ਹੁਣ ਜੇ ਐਡੀ ਕੱਚਾ ਕੇਸ ਹੋਵੇ ਇਹ, ਨਹੀਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਕਿਉਂ ਨਹੀਂ ਹੁੰਦੀ? ਜਿਹੜੀ ਉਹ ਕਹਿੰਦੇ 324 ਕਰੋੜ ਦੀ ਜਾਂ 28 ਕਰੋੜ ਦੀ ਟਰੇਲ ਆ, ਉਹ ਕਹਿ ਰਿਹਾ ਨਾ ਵੀ ਹਾਂ ਇਹ ਹੈਗੀ ਆ, ਪਰ ਗਈ ਕਿੱਥੇ ਆ, ਇਹਦਾ ਅੰਤ ਲੱਭੋ। ਇਹ ਤਾਂ ਜਦੋਂ ਖੰਘਦੇ ਵੀ ਨੇ ਉਹਦੇ ਵੀ ਇਸ਼ਤਿਹਾਰ ਲਵਾ ਦਿੰਦੇ ਨੇ, ਪ੍ਰਚਾਰੀ ਜਾਓ ਪ੍ਰਚਾਰੀ ਜਾਓ। ਮਤਲਬ ਇਸ਼ਤਿਹਾਰਬਾਜ਼ੀ ਦਾ ਤੁਸੀਂ ਦੇਖ ਲਿਆ ਨਾ ਜੀ, ਸਾਰੇ ਪੰਜਾਬ ਦੇ ਵਿੱਚ ਕਿਹੜੇ ਕਿ ਵੱਡੇ ਪੱਧਰ ਤੇ ਹੁੰਦੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਿਆਸਤ ਦੇ ਵਿੱਚ ਹਰ ਘੜੀ ਹਰ ਪਲ ਨਵੀਆਂ ਚੀਜ਼ਾਂ ਵਾਪਰ ਰਹੀਆਂ ਨੇ, ਨਵੀਆਂ ਘਟਨਾਵਾਂ ਹੋ ਰਹੀਆਂ ਹੁੰਦੀਆਂ ਨੇ ਤੇ ਉਹਨਾਂ ਘਟਨਾਵਾਂ ਨਾਲ ਸਾਡੀ ਜਾਣ ਪਛਾਣ ਹੋਣੀ, ਸਾਨੂੰ ਪਤਾ ਹੋਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਸਿਆਸਤ ਸਿੱਧੀ ਸਿੱਧੀ ਸਾਡੇ ਜਿਹੜੇ ਆ ਜੀਵਨ ਤੇ ਉਹ ਅਸਰ ਪਾਉਂਦੀ ਆ। ਇਸ ਵਕਤ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਦਿੱਲੀ ਦੇ ਵਿੱਚ aam aadmi party ਦੀ ਸਰਕਾਰ ਹੈ ਔਰ ਦੋਨਾਂ ਦੀ ਟਸਲ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਆ। ਤਾਂ ਦਿੱਲੀ ਦੇ ਜਿਹੜੇ ਉਪ ਮੁੱਖ ਮੰਤਰੀ ਨੇ ਮਨੀਸ਼ ਸਿਸੋਦੀਆ, ਉਹ 2022 ਫਰਵਰੀ ਦੇ ਗ੍ਰਿਫਤਾਰ ਨੇ ਸ਼ਰਾਬ ਪਾਲਿਸੀ ਕੇਸ ਦੇ ਵਿੱਚ, ਤੇ ਇਸੇ ਸ਼ਰਾਬ ਪਾਲਿਸੀ ਕੇਸ ਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ, ਜਿਹੜੀ ਕਿ ਕੇਂਦਰ ਸਰਕਾਰ ਦੀ ਏਜੰਸੀ ਆ, ਉਹਦੇ ਵੱਲੋਂ arvind kejriwal ਦਿੱਲੀ ਦੇ ਮੁੱਖ ਮੰਤਰੀ ਨੂੰ ਸੰਮਣ ਭੇਜੇ ਜਾ ਰਹੇ ਆ। ਲਗਾਤਾਰ 3 ਵਾਰੀ ਸੰਮਣ ਜਾ ਚੁੱਕੇ ਆ, ਪਰ arvind kejriwal ਕੋਈ ਨਾ ਕੋਈ ਗੱਲ ਕਹਿ ਕੇ ਉਹ ਪਹੁੰਚਣ ਤੋਂ ਜਿਹੜੇ ਆ ਉਹ ਟਾਲ ਮਟੋਲਾ ਕਰ ਰਹੇ ਆ। ਕੀ ਬੀਜੇਪੀ ਸੱਚਮੁੱਚ ਹੀ ਸ਼ਰਾਬ ਪਾਲਿਸੀ ਕੇਸ ਦੇ ਵਿੱਚ ਜਾਂ ਫਿਰ ਓਵਰਆਲ ਉਹਨਾਂ ਦੀ ਸਰਕਾਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੀ ਆ, ਜਾਂ ਫਿਰ ਉਹਦੇ ਕੁਝ ਹੋਰ ਸਿਆਸੀ ਹਿੱਤ ਵੀ ਨੇ ਇਸ ਮਾਮਲੇ ਵਿੱਚ? aam aadmi party ਦੀ ਲੀਡਰਸ਼ਿਪ ਕਿਹੋ ਜਿਹੀ, ਉਹਨਾਂ ਦਾ ਦਾਮਨ ਕਿੰਨਾ ਕੁ ਸਾਫ਼ ਆ? ਆਪਾਂ ਇਹ ਸਾਰੇ ਕਾਸੇ ਮਸਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿਆਸੀ ਮਾਹਰ ਨੇ, ਚਿੰਤਕ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ ਹਾਂ ਜੀ ਕਿ ਬੀਜੇਪੀ ਲਗਾਤਾਰ ਏਜੰਸੀਆਂ ਦੀ ਵਰਤੋਂ ਕਰ ਰਹੀ ਆ, ਵਿਰੋਧੀ ਪਾਰਟੀਆਂ ਦੇ ਘਰਾਂ 'ਚ ਰੇਡਾਂ ਵੱਜ ਰਹੀਆਂ ਨੇ, ਦਫ਼ਤਰਾਂ 'ਚ ਰੇਡਾਂ ਵੱਜ ਰਹੀਆਂ ਨੇ, ਪੱਤਰਕਾਰਾਂ ਤੱਕ ਵੀ ਜਿਹੜੀਆਂ ਰੇਡਾਂ ਪਹੁੰਚ ਰਹੀਆਂ ਨੇ। ਜਦੋਂ ਆਪਾਂ ਗੱਲ aam aadmi party ਦੀ ਗੱਲ ਕਰਦੇ ਹਾਂ, arvind kejriwal ਦੀ, ਮਨੀਸ਼ ਸਿਸੋਦੀਆ ਦੀ, ਜੋ ਸ਼ਰਾਬ ਪਾਲਿਸੀ ਦੀ ਗੱਲ ਕਰਦੇ ਹਾਂ, ਕੀ ਬੀਜੇਪੀ ਕਰਪਸ਼ਨ ਖਤਮ ਕਰਨਾ ਚਾਹੁੰਦੀ ਆ ਜਾਂ ਕੋਈ ਹੋਰ ਸਿਆਸੀ ਹਿੱਤ ਵੀ ਨੇ ਉਹਨਾਂ ਦੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਆ ਕਿ ਮੁਲਕ ਦੀ ਸਿਆਸਤ ਤੇ ਮੁਲਕ ਦਾ ਸਰਕਾਰੀ ਤੰਤਰ ਭ੍ਰਿਸ਼ਟਾਚਾਰ 'ਚ ਗਲ-ਗਲ ਡੁੱਬਿਆ ਹੋਇਆ, ਇਹ ਤੋਂ ਕੋਈ ਨਹੀਂ ਬਚਿਆ ਹੋਇਆ। ਜੇ ਪਾਰਟੀ ਦੇ ਤੌਰ ਤੇ ਕਹੋ ਤੁਸੀਂ, ਧਿਰ ਦੇ ਤੌਰ ਤੇ ਕਹੋ, ਮਤਲਬ ਬੰਦੇ ਹਰ ਥਾਂ ਤੇ ਸਾਰੇ ਮਾੜੇ ਨਹੀਂ ਹੁੰਦੇ, ਇਮਾਨਦਾਰ ਵੀ ਹੁੰਦੇ ਨੇ।
ਕੋਈ ਦੋ ਰਾਏ ਨਹੀਂ ਇਸ ਗੱਲ 'ਚ।
ਆਰਐਸਐਸ ਤੁਹਾਨੂੰ ਬਹੁਤ ਤਿਆਗ ਵਾਲੇ ਤੇ ਇਹੋ ਜਿਹੇ ਬੰਦੇ ਵੀ ਮਿਲ ਜਾਣਗੇ। ਸਾਰੇ ਉਸ ਰੂਪ ਚ ਅਕਾਲੀ ਵੀ ਮਾੜੇ ਨਹੀਂ, ਕਾਂਗਰਸੀ ਵੀ ਮਾੜੇ ਨਹੀਂ, ਆਪ ਵਾਲੇ ਵੀ ਮਾੜੇ ਨਹੀਂ। ਪਰ ਇੱਕ ਵਰਤਾਰਾ ਭ੍ਰਿਸ਼ਟਾਚਾਰ ਦਾ ਇਹੋ ਜਿਹਾ ਜਿਹਨੇ ਮਤਲਬ ਚੂਣ ਰੱਖਿਆ ਮੁਲਕ ਨੂੰ, ਬੱਚੇ ਬੱਚੇ ਨੂੰ ਪਤਾ ਵੀ ਕਰਪਸ਼ਨ ਹੋ ਰਹੀ ਆ, ਕਿਸੇ ਨੂੰ ਵੱਡੀ ਦਾ ਪਤਾ, ਕਿਸੇ ਨੂੰ ਛੋਟੀ ਦਾ ਪਤਾ।
ਹੋ ਰਹੀ ਹੈ।
ਇਸੇ ਕਰਕੇ ਕਾਂਗਰਸ ਦੇ 10 ਸਾਲਾਂ ਦੇ ਰਾਜ ਦੇ ਖਿਲਾਫ ਅੰਨਾ ਅੰਦੋਲਨ ਉੱਠਿਆ। ਮੁੱਖ ਭ੍ਰਿਸ਼ਟਾਚਾਰ ਹੀ ਸੀ ਨਾ ਜੀ। ਇੱਕ ਪਾਸੇ ਰਿਪੋਰਟਾਂ ਆਈਆਂ, ਕੈਗ ਦੀ ਰਿਪੋਰਟ ਆ ਗਈ ਜੀ, ਇੱਥੇ ਆ ਘਪਲਾ, ਇੱਥੇ ਆ ਘਪਲਾ, ਇੱਥੇ ਆ ਘਪਲਾ। ਦੂਜੇ ਪਾਸੇ ਉਹਦੇ ਖਿਲਾਫ ਪੂਰਾ ਅੰਦੋਲਨ ਚੱਲਿਆ। ਹੁਣ ਉਸ ਅੰਦੋਲਨ ਦੇ ਵਿੱਚੋਂ aam aadmi party ਨਿਕਲੀ, ਕਿਉਂਕਿ ਕੇਜਰੀਵਾਲ ਬਾਰੇ ਕਿਹਾ ਜਾਂਦਾ ਜੀ ਇਹ ਬਹੁਤ ਵੱਡਾ ਅਹੁਦਾ ਛੱਡ ਕੇ ਆਇਆ। ਪਰ ਮੈਂ ਇਹਨਾਂ ਦੇ ਕਈ ਸੀਨੀਅਰ ਬੰਦਿਆਂ ਨੂੰ ਪੁੱਛਿਆ ਵੀ ਜਦੋਂ ਇਹ ਜੁਆਇੰਟ ਕਮਿਸ਼ਨਰ ਰਿਹਾ ਇਨਕਮ ਟੈਕਸ ਦਾ, ਕੀ ਇਹਨੇ ਕੋਈ ਇਨਕਮ ਟੈਕਸ ਚੋਰੀ ਫੜੀ? ਉੱਥੇ ਇਹਨੇ ਕੋਈ ਚੋਰੀ ਦਾ ਕੰਮ ਰੋਕਣ ਲਈ ਕੰਮ ਕੀਤਾ? ਤੱਥ ਚਾਹੇ ਬਾਹਲਾ ਨਹੀਂ ਪਤਾ, ਪਰ ਖਾਸਮ ਖਾਸ ਬੰਦੇ ਕਹਿੰਦੇ ਵੀ ਸਾਡੇ ਧਿਆਨ 'ਚ ਨਹੀਂ ਵੀ ਕੇਜਰੀਵਾਲ ਨੇ ਕੋਈ ਫਰਮ ਫੜ ਲਈ ਹੋਵੇ, ਕੰਪਨੀ ਫੜ ਲਈ ਹੋਵੇ ਟੈਕਸ ਚੋਰੀ ਵਾਲੀ, ਇਹੋ ਜਿਹਾ ਕੁਝ ਨਹੀਂ। ਕਿਉਂ? ਇਹ ਨਾਲ ਦੀ ਨਾਲ ਦੂਜਾ ਕੰਮ ਕਰਦਾ ਰਿਹਾ, ਆਰਟੀਆਈ ਐਕਟਿਵਿਸਟ ਬਣ ਗਿਆ ਜੀ, ਉਧਰ ਬਣ ਗਿਆ, ਜਾਣੀ ਇਹਦੀ ਸਿਆਸਤ ਦੇ ਵਿੱਚ ਆਉਣ ਦੀ ਗੱਲ ਹੈਗੀ ਸੀ। ਉਦੋਂ ਇਹਨੇ ਦੋ ਗੱਲਾਂ ਵੱਡੀਆਂ ਰੱਖੀਆਂ ਸੀ। ਕਹਿੰਦਾ ਜਿਹੜਾ ਭ੍ਰਿਸ਼ਟਾਚਾਰ ਆ, ਇਹਦੇ ਖਿਲਾਫ ਲੜਨ ਦੇ ਦੋ ਵੱਡੇ ਹਥਿਆਰ ਨੇ। ਨੰਬਰ 1 ਤਾਂ ਇੱਕ ਇਹੋ ਜਿਹਾ ਸ਼ਕਤੀਸ਼ਾਲੀ ਲੋਕਪਾਲ ਹੋਵੇ ਜਿਹਦੇ ਕੋਲੇ ਆਪਣੀ ਮਸ਼ੀਨਰੀ ਹੋਵੇ, ਜਿਹੜਾ ਸਰਕਾਰ ਤੋਂ ਆਜ਼ਾਦ ਹੋਵੇ, ਜਿਹਦੇ ਕੋਲੇ ਚਪੜਾਸੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਜਾਂ ਮੁੱਖ ਮੰਤਰੀ ਤੱਕ ਉਹਦੀ ਜਾਂਚ ਕਰਨ ਦਾ ਹੱਕ ਹੋਵੇ।
ਹੱਕ ਹੋਵੇ।
ਦੂਜੀ ਉਹਨੇ ਗੱਲ ਕਹੀ ਸੀ ਫੰਡਾਂ 'ਚ ਪਾਰਦਰਸ਼ਤਾ ਦੀ। ਕਹਿੰਦਾ ਜਿਹੜਾ ਚੋਣ ਅਮਲ ਐਡਾ ਮਹਿੰਗਾ ਹੋ ਗਿਆ, ਕਾਰਪੋਰੇਟ ਵੱਡੇ ਫੰਡ ਦਿੰਦੇ ਨੇ, ਫਿਰ ਉਹਨਾਂ ਦੇ ਹੱਕ 'ਚ ਨੀਤੀ ਦਾ ਨੱਕ ਬਦਲਿਆ ਜਾਂਦਾ। ਮਾੜੀ ਜਿਹੀ ਨੀਤੀ ਬਦਲ ਦਿਓ ਤੁਸੀਂ, ਕਿਸੇ ਨੂੰ ਅਰਬਾਂ ਖਰਬਾਂ ਦਾ ਫਾਇਦਾ ਹੋ ਜਾਂਦਾ। ਵੀ ਇਹ ਦੋ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ। ਜਿਹਦੇ 'ਚ ਇਹਨੇ ਕਿਹਾ ਸੀ ਕੱਲਾ ਕੱਲਾ ਹਿਸਾਬ ਸਾਡਾ ਵੈਬਸਾਈਟ ਤੇ ਪਿਆ ਹੋਵੇ। ਅੱਜ ਤੱਕ ਆਉਂਦੇ ਆਉਂਦੇ ਇਹ ਦੋਹਾਂ ਗੱਲਾਂ ਤੁਹਾਨੂੰ ਕਿਤੋਂ ਭਾਲੀਆਂ ਨਹੀਂ ਲੱਭਦੀਆਂ। ਦਿੱਲੀ 'ਚ ਤਾਂ ਕਹਿੰਦੇ ਸੀ ਸਾਡੀ ਪੂਰੀ ਸਰਕਾਰ ਨਹੀਂ, ਪੰਜਾਬ 'ਚ ਤਾਂ ਪੂਰੀ ਆ ਨਾ ਜੀ। ਲੋਕਪਾਲ ਦਾ ਕੋਈ ਨਾਂ ਵੀ ਲੈਂਦਾ? ਫਿਰ ਕਹਿੰਦਾ ਸੀ ਲੋਕਾਂ ਨੂੰ ਤਾਕਤਵਰ ਬਣਾਉਣਾ, ਸਵੈ ਰਾਜ, ਲੋਕਾਂ ਦੇ ਹੱਥ ਤਾਕਤ ਉਹ ਆ। ਚਲੋ ਹੋਰ ਬਹੁਤ ਵਾਅਦੇ ਕੀਤੇ ਸੀ, ਕਿਉਂਕਿ ਗੱਲ ਆਪਾਂ ਭ੍ਰਿਸ਼ਟਾਚਾਰ ਦੀ ਕਰਦੇ ਹਾਂ, ਦੋਹੇ ਗੱਲਾਂ ਦੀ, ਦੋਹਾਂ ਨੂੰ ਤਿਲਾਂਜਲੀ ਦੇਤੀ ਇਹਨਾਂ ਨੇ। ਤੀਜੀ ਗੱਲ, ਇਹ ਰੌਲਾ ਬਹੁਤ ਪਾਉਣ ਲੱਗ ਗਏ। ਰੌਲਾ ਇਹ ਪਾਉਣ ਲੱਗ ਗਏ ਵੀ ਕਿਉਂਕਿ ਅਸੀਂ ਨਵੇਂ ਆਏ ਆ, ਇਸੇ ਕਰਕੇ ਆਪਾਂ ਹਰ ਇੱਕ ਗੱਲ ਤੇ ਵੱਡੇ ਤੋਂ ਵੱਡਾ ਰੌਲਾ, ਕੱਟੜ ਦੇਸ਼ ਭਗਤ, ਕੱਟੜ ਇਮਾਨਦਾਰ, ਮਤਲਬ ਹਰ ਇੱਕ ਗੱਲ ਬਾਰੇ ਇਹ ਮਤਲਬ ਬਵਾਲ ਖੜਾ ਕਰਦੇ ਸੀ ਤਾਂ ਕਿ ਕੋਈ ਸਾਡੇ ਤੇ ਸ਼ੱਕ ਵੀ ਨਾ ਕਰੇ। ਪਰ ਕਿਉਂਕਿ ਹੁਣ ਉਹੀ ਅਫਸਰਸ਼ਾਹੀ ਆ ਵਿੱਚੋਂ ਇੱਕ, ਮੈਨੂੰ ਲੱਗਦਾ ਇਹ ਆ ਵੀ ਇਹਨਾਂ ਨੇ ਨਾ ਕੋਈ ਵੀ ਸਕੈਂਡਲ ਅਫਸਰਸ਼ਾਹੀ ਦੇ ਸਹਿਯੋਗ ਬਿਨਾਂ ਨਹੀਂ ਸਿਰੇ ਚੜ੍ਹਦਾ।
ਹੂੰ
ਇਹਨਾਂ ਨੇ ਅਫਸਰਸ਼ਾਹੀ ਨੂੰ ਦਰਕਨਾਰ ਕਰਕੇ ਨਾ ਇੱਕ ਸਿੱਧੀ ਕਾਟੀ ਵੀ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਸ਼ਰਾਬ ਘਪਲਾ ਇਹਦੇ ਵਿੱਚ, ਕਿਉਂਕਿ ਅਫਸਰਸ਼ਾਹੀ ਨੇ ਸ਼ਿਕਾਇਤ ਕੀਤੀ।
ਹੂੰ
ਜਾਣੀ ਇਹ ਸਾਰਾ ਕੁਝ ਇੱਕ ਤਾਂ ਹੁੰਦਾ ਨਾ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ, ਇਹ ਸਾਰਾ ਕੁਝ ਆਪ ਹੜੱਪਣ ਲੱਗ ਗਏ, ਜਿਹਦੇ ਕਰਕੇ ਵਿੱਚੋਂ ਵੀ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋਣ ਲੱਗ ਗਈਆਂ।
ਹੂੰ
ਜਿਹਦੇ ਵਿੱਚ ਇੱਕ ਵੱਡਾ ਸਵਾਲ ਆ ਗਿਆ ਸ਼ਰਾਬ ਨੀਤੀ ਦਾ। ਫੰਡਾਂ ਬਾਰੇ ਇਹ ਫਸਦੇ ਸੀ, ਰਾਘਵ ਚੱਢਾ ਖਜ਼ਾਨਚੀ ਸੀ ਇਹਨਾਂ ਦਾ, ਹੈ ਨਾ ਜੀ।
ਹੂੰ
ਉਹਦੇ ਵਿੱਚ ਕਿਉਂਕਿ ਸਾਰੀਆਂ ਪਾਰਟੀਆਂ ਫਸਦੀਆਂ ਨੇ, ਉੱਥੇ ਇਹਨਾਂ ਨੇ ਗੋਲਮੋਲ ਜਿਹੀ ਗੱਲ ਕਰਕੇ ਨਿਕਲ ਗਏ ਵੀ ਅਸੀਂ ਨਹੀਂ ਦਿੰਦੇ ਜੀ, ਕਈ ਚੈੱਕ ਨੇ ਜੀ, ਕਈ ਆਏ ਨੇ, ਜਾਣੀ ਆਪਦੀ ਗੱਲ ਤੋਂ ਇਹ ਪੂਰੀ ਤਰ੍ਹਾਂ ਛਾਲ ਮਾਰ ਗਏ। ਹੁਣ ਜਿਹੜੀ bhartiya janata party ਆ ਬਾਈ ਜੀ, ਐਡਾ ਵੱਡਾ ਰਿਪੋਰਟ ਇਕੱਠਾ ਕਰ ਰਹੀ ਆ ਉਹ 2 ਨੰਬਰ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ ਵੀ ਜਿੰਨੀਆਂ ਸਨਅਤਾਂ ਵੇਚ ਰਹੀ ਆ, ਜਨਤਕ ਅਦਾਰੇ ਵੇਚ ਰਹੀ ਆ, ਮੁਨਾਫੇ ਵਾਲੇ ਵੇਚ ਰਹੀ ਆ, ਮਤਲਬ ਔਣੇ ਪੌਣੇ ਭਾਅ ਤੇ ਵੇਚ ਰਹੀ ਆ।
ਹੂੰ ਹੂੰ ਇਲੈਕਟੋਰਲ ਬੌਂਡ ਲੈ ਆਏ,
ਹਾਂ, ਇੱਕ ਨਵਾਂ ਤਰੀਕਾ ਇਹ ਲਿਆਂਦਾ।
ਨਵਾਂ ਤਰੀਕਾ। ਹੂੰ
ਪਹਿਲਾਂ ਤਾਂ ਇਹਨਾਂ ਫੰਡਾਂ ਦਾ ਹਿਸਾਬ ਕਿਤਾਬ ਦਿਓ, ਹੁਣ ਤੁਸੀਂ ਪੁੱਛ ਨਹੀਂ ਸਕਦੇ ਵੀ ਭਾਈ ਫੰਡ ਕਿੱਥੋਂ ਆਏ।
ਹੂੰ
1 ਲੱਖ ਤਾਂ 20,000 ਤੱਕ ਇੰਨਾ ਹੋ ਸਕਦਾ, ਤੁਸੀਂ ਜਿੰਨੇ ਮਰਜ਼ੀ ਕਰੀ ਜਾਓ ਜੀ ਉਹਦੇ ਵਿੱਚੋਂ। ਜਾਣੀ ਬੀਜੇਪੀ ਨੇ ਰਫੇਲ ਕੀ ਆ ਜੀ, ਜੇ ਬੋਫਰਜ ਤੇ ਐਡਾ ਰੌਲਾ ਪਿਆ ਸੀ, ਰਫੇਲ ਬਾਰੇ ਕਿਸੇ ਦਾ ਉਹ ਨਹੀਂ ਉੱਕਣ ਦਿੰਦੇ। ਇਸ ਕਰਕੇ ਸਮਝ ਦੇ ਪੱਧਰ ਤੇ ਕੇਜਰੀਵਾਲ ਤੇ ਆਮ ਆਪਣਾ ਐਨਡੀਏ ਦੇ ਵਿੱਚ ਕੋਈ ਬੜਾ ਵੱਡਾ ਰੌਲਾ ਨਹੀਂ।
ਹੂੰ
ਇੱਕ ਰਾਮ ਭਗਤ ਨੇ, ਇੱਕ ਹਨੂਮਾਨ ਭਗਤ ਨੇ, ਇੱਕ ਉਹ ਦੇਸ਼ ਭਗਤ ਨੇ, ਉਹ ਕਹਿੰਦੇ ਅਸੀਂ ਕੱਟੜ ਦੇਸ਼ ਭਗਤ ਹਾਂ।
ਹੂੰ ਹੂੰ ਹੂੰ
ਪੰਜਾਬ 'ਚ ਵੀ ਉਹੀ ਨੀਤੀ ਲਾਗੂ ਕਰ ਰਹੇ ਨੇ। ਪਰ ਅਮਲੀ ਪੱਖੋਂ ਇਹਨਾਂ ਦਾ ਟਕਰਾਅ ਪੈਂਦਾ ਦਿੱਲੀ 'ਚ, ਜਿਹਦੇ ਕਰਕੇ ਅਧਿਕਾਰ ਖੋਹੇ ਇਹਨਾਂ ਤੋਂ।
ਹੂੰ ਹੂੰ
ਜਿਹੜਾ ਕਹਿੰਦੇ, ਹਾਲਾਂਕਿ ਪਹਿਲਾਂ ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਦਿੱਲੀ ਨੂੰ ਪੂਰੀ ਸਟੇਟ ਦਾ ਦਰਜਾ ਦੇਵਾਂਗੇ, ਭਾਜਪਾ ਵੀ ਕਹਿੰਦੀ ਸੀ, ਕਾਂਗਰਸ ਵੀ ਕਹਿੰਦੀ ਸੀ। ਜਦੋਂ ਇਹਨਾਂ ਦਾ ਦਬਦਬਾ ਹੋ ਗਿਆ, ਉਹ ਪਿੱਛੋਂ ਹਟ ਗਏ। ਇਹਨੇ ਲੜਾਈ ਇਸ ਤਰੀਕੇ, ਅੰਦੋਲਨ ਤਾਂ ਇਹਨੇ ਕੀਤਾ ਨਹੀਂ, ਅਦਾਲਤੀ ਲੜਾਈ ਦੇ ਵਿੱਚ ਚਲਿਆ ਗਿਆ, ਉਹਨਾਂ ਨੇ ਕਾਨੂੰਨ ਪਾਸ ਕਰਤਾ, ਇਹਦਾ ਉਹ ਗੱਲ ਖਤਮ ਕਰਤੀ।
ਜਿਹੜੀ ਗੱਲ ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਈਡੀ ਦੇ ਜਿਹੜੇ ਸੰਮਨ ਆ ਉਹ ਗੈਰ ਕਾਨੂੰਨੀ ਆ, ਤੇ ਮੈਂ ਤਾਂ ਸਭ ਤੋਂ ਜ਼ਿਆਦਾ ਇਮਾਨਦਾਰ, ਕੱਟੜ ਇਮਾਨਦਾਰ, ਜਿਹੜੀ ਗੱਲ ਆ ਕਿ ਈਡੀ ਦੇ ਸੰਮਨ ਗੈਰ ਕਾਨੂੰਨੀ ਨੇ।
ਮੈਂ ਕੁਛ ਨਹੀਂ, ਦੇਖੋ, ਬਦਲਾ ਲਊ ਭਾਵਨਾ ਨਾਲ ਕਰਨੀ ਗੱਲ ਇੱਕ ਹੋਰ ਹੁੰਦੀ ਆ। ਪੰਜਾਬੀ ਦੀ ਇੱਕ ਕਹਾਵਤ ਆ ਨਾ, ਦੇਖ ਦੇਖ ਟਿੱਕੇ ਕੱਢਣਾ। ਭਾਜਪਾ ਹੀ ਕਰ ਰਹੀ ਆ, ਤੁਹਾਡੇ ਸਾਰੇ ਸਾਹਮਣੇ ਆ ਵੀ ਕਿੰਨੇ ਬੰਦੇ ਕਰਪਸ਼ਨ ਦੇ ਕੇਸਾਂ ਚੜੇ ਹੋਏ, ਜਦੋਂ ਇਹਨਾਂ ਚ ਆ ਗਏ ਕਰਪਸ਼ਨ ਦੇ ਕੇਸ ਖਤਮ ਹੋ ਗਏ, ਜਾਂ ਹੋਰ ਸਾਰਾ ਸਾਰਾ ਕੁਝ ਹੋ ਗਿਆ, ਦੁੱਧ ਧੋਤੇ ਹੋ ਗਏ। ਵਿਰੋਧੀਆਂ ਨੂੰ ਇਹ ਠੋਕਦੇ ਨੇ, ਕਿਉਂਕਿ ਕਰਪਸ਼ਨ ਤਾਂ ਸਾਰੀ ਕਰਦੇ ਨੇ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ। ਐਡੇ ਖਰਚੇ ਪਾਰਟੀਆਂ ਦੇ, ਉਹ ਤਾਮ ਝਾਮ ਕਿਵੇਂ ਚੱਲ ਜੂ ਜੀ?
ਹੂੰ
ਇਹ ਇਸ ਕਰਕੇ ਸ਼ਰਾਬ ਦੀ ਨੀਤੀ 'ਚ ਫਸਦੇ ਸੀ ਇਹ। ਜਦੋਂ ਜਾਂਚ ਸ਼ੁਰੂ ਹੋਈ, ਨਾਲ ਦੀ ਨਾਲ ਨੀਤੀ ਬਦਲਤੀ ਇਹਨਾਂ ਨੇ, ਵਾਪਸ ਲੈ ਲਈ। ਜੇ ਇਹੀ ਕੇਜਰੀਵਾਲ ਜਿਹੜਾ ਅੱਜ ਕਹਿੰਦਾ ਗੈਰ ਕਾਨੂੰਨੀ, ਇਹਦਾ ਟਵੀਟ ਮੈਂ ਸਾਂਝਾ ਕੀਤਾ ਸੀ, ਕਹਿੰਦਾ ਈਡੀ ਤੇ ਸੀਬੀਆਈ ਵਾਰ-ਵਾਰ ਸੰਮਨ ਕਰਦੀ ਆ ਸਿਆਸਤਦਾਨਾਂ ਨੂੰ, ਮੇਰਾ ਇੱਕ ਦੇਸ਼ ਭਗਤ ਨਾਗਰਿਕ ਹੋਣ ਕਰਕੇ ਸਿਰ ਸ਼ਰਮ ਨਾਲ ਝੁਕਦਾ ਵੀ ਉਹ ਜਾਂਦੇ ਨਹੀਂ ਉੱਥੇ।
ਹੂੰ
ਚਾਹੀਦਾ ਇਹ ਆ ਵੀ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਤੇ ਜਾਣਾ ਚਾਹੀਦਾ। ਆਪਦੇ ਵਰਕਰਾਂ ਨੂੰ ਇਹਨੇ ਸੱਦਾ ਦਿੱਤਾ ਹੋਇਆ, ਉਹ ਵੀ ਆ ਰਹੀ ਆ ਮੀਡੀਆ ਤੇ, ਵੀ ਜੇ ਤੁਹਾਨੂੰ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਹਿੱਕ ਠੋਕ ਕੇ ਜਾਓ, ਜਦੋਂ ਅਸੀਂ ਭ੍ਰਿਸ਼ਟ ਨਹੀਂ, ਅਸੀਂ ਕਿਉਂ ਡਰਦੇ ਹਾਂ? ਮਤਲਬ ਇਹਨਾਂ ਦੀਆਂ ਜਿਹੜਾ ਪੁਰਾਣੇ ਇਹਨਾਂ ਨੇ ਸੰਕਲਪ ਉਭਾਰੇ ਸੀ, ਜੋ ਇਹਨਾਂ ਦਾ ਅਮਲ ਆ 180 ਦਰਜੇ ਉਹ ਤੋਂ ਉਲਟਾ।
ਤਾਂ ਫਿਰ ਹੁਣ ਉਹਨਾਂ ਨੂੰ ਜਾਣਾ ਚਾਹੀਦਾ ਈਡੀ ਕੋਲੇ, ਜੇ ਉਹਨਾਂ ਦਾ ਦਾਮਨ ਸਾਫ਼ ਆ ਤਾਂ ਉਹ ਜਾ ਕੇ ਇੱਕ ਠੋਕ ਕੇ ਕਹਿਣ ਕਿ ਮੈਂ ਬਿਲਕੁਲ ਭ੍ਰਿਸ਼ਟਾਚਾਰ ਨਹੀਂ ਕੀਤਾ, ਤੇ ਈਡੀ ਜੋ ਵੀ ਪੁੱਛਗਿੱਛ ਕਰਨੀ ਚਾਹੀਦੀ ਉਹ ਕਰ ਸਕਦੀ ਹੈ।
ਜਾਣਾ ਚਾਹੀਦਾ, ਬਿਲਕੁਲ ਜਾਣਾ ਚਾਹੀਦਾ। ਦੇਖੋ ਕਾਨੂੰਨੀ ਅੜਚਣਾ ਕੀ ਨੇ, ਮੈਂ ਇਹਦਾ ਬਾਹਲਾ ਜਾਣਕਾਰ ਨਹੀਂ। ਉਹ ਆਪਣਾ ਝਾਰਖੰਡ ਵਾਲਾ ਉਹ ਮੁੱਖ ਮੰਤਰੀ ਹੇਮੰਤ, ਉਹ ਵੀ ਇਸ ਗੱਲ ਦੇ ਵਿੱਚ ਚੱਕਰ 'ਚ ਹੋਇਆ।
ਹੇਮੰਤ।
ਕੁਝ ਚੋਰ ਮੋਰੀਆਂ ਹੋ ਸਕਦੀਆਂ, ਪਰ ਆਖਰ ਨੂੰ ਇਹਨਾਂ ਨੂੰ ਜਾਣਾ ਪੈਣਾ। ਇਹ ਹੁਣ ਚਾਹੁੰਦੇ ਇਹ ਆ, ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਤੋਂ ਰਾਏ ਲੈਂਦੇ ਹੋ, ਪਹਿਲਾਂ ਤਾਂ ਤੁਸੀਂ ਕਹਿੰਦੇ ਜਦੋਂ ਤੁਹਾਡੇ ਤੇ ਦੋਸ਼ ਲੱਗਦਾ ਅਸਤੀਫਾ ਦਿਓ। ਹੁਣ ਤੁਸੀਂ ਇਹ ਕਹਿੰਦੇ ਹੋ ਵੀ ਕੀ ਮੈਂ ਜੇਲ੍ਹ 'ਚ ਰਹਿੰਦੇ ਹੋਏ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾ ਸਕਦਾ? ਇਹ ਕਿਹੜੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਤੁਸੀਂ? ਇਹ ਇਸ ਕਰਕੇ ਇਹ ਵੀ ਪੁੱਛ ਗਿੱਛ ਹੋਊ, ਉਹ ਲੀਕ ਹੋਊ ਵੀ ਆਹ ਕੀਤਾ, ਆਹ ਪਤਾ ਕੀਤਾ, ਆਹ ਪਤਾ ਕੀਤਾ, ਇਹਦੇ ਖਿਲਾਫ ਇੱਕ ਗੱਲ ਚਲੀ ਜਾਊ ਵੀ ਇੱਕ ਵਾਰ ਬੁਲਾ ਲਿਆ, ਆਹ ਗੱਲਾਂ ਸਾਹਮਣੇ ਆ ਗਈਆਂ, ਉਹ ਪੁੱਛ ਗਿੱਛ ਤੇ ਦੋ ਤੋਂ ਹੋਰ ਕੀਤੀ, ਉਹ ਜਾਲ ਬੁਣਦੇ ਆ ਨਾ ਪੂਰਾ। ਉਦੋਂ ਉਹ ਜਾਲ 'ਚ ਫਸਣ ਦੀ ਥਾਂ ਵੀ ਸਿੱਧੀ ਗ੍ਰਿਫਤਾਰ ਕਰੇ ਮੈਨੂੰ ਤਾਂ ਕਿ ਮੈਂ ਸ਼ਹੀਦ ਬਣਾ। ਵੀ ਮਤਲਬ ਐ ਪੁੱਛ ਗਿੱਛ ਤਾਂ ਇੱਕ ਮਾਹੌਲ ਬਣ ਜਾਂਦਾ ਨਾ ਜੀ, ਵੀ ਜਿਵੇਂ ਪਹਿਲਾਂ ਬੰਦੇ ਫੜੇ, ਦੂਜੇ ਤੇ ਪਹੁੰਚ ਗਏ, ਤੀਜੇ ਤੇ ਪਹੁੰਚ ਗਏ, ਚੌਥੇ ਤੇ ਪਹੁੰਚ ਗਏ। ਹੁਣ ਜੇ ਐਡੀ ਕੱਚਾ ਕੇਸ ਹੋਵੇ ਇਹ, ਨਹੀਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਕਿਉਂ ਨਹੀਂ ਹੁੰਦੀਆਂ? ਆਪਣੇ ਜ਼ਮਾਨਤਾਂ ਹੋਈਆਂ ਹੀ ਨਹੀਂ ਕਿੰਨੇ ਬੰਦਿਆਂ ਦੀਆਂ ਜਿਹੜੇ ਫੜੇ ਨੇ, ਉਹ ਭ੍ਰਿਸ਼ਟਾਚਾਰ ਦੇ ਮਾਮਲੇ ਨੇ, ਈਡੀ ਦੇ ਮਾਮਲਿਆਂ 'ਚ ਵੀ ਜ਼ਮਾਨਤਾਂ ਹੁੰਦੀਆਂ ਨੇ, ਦੇਰ ਨਾਲ ਹੋ ਜਾਂਦੀਆਂ ਨੇ। ਸੋ ਇਸ ਕਰਕੇ ਗੱਲ ਤਾਂ ਕੋਈ ਵੱਡੀ ਆ। ਜਿਹੜੀ ਉਹ ਕਹਿੰਦੇ 324 ਕਰੋੜ ਦੀ ਜਾਂ 28 ਕਰੋੜ ਦੀ ਟਰੇਲ ਆ, ਉਹ ਕਹਿ ਰਿਹਾ ਨਾ ਵੀ ਹਾਂ ਇਹ ਹੈਗੀ ਆ, ਪਰ ਗਈ ਕਿੱਥੇ ਆ, ਇਹਦਾ ਅੰਤ ਲੱਭੋ। ਉਹਨਾਂ ਨੇ ਉਹ ਪਾਰਟੀ ਬਣਾ ਲਈ, ਉਹਦੇ ਵਿੱਚ ਵੀ ਪਾਰਟੀ ਫੰਕਸ਼ਨਰੀ ਕੋਲੇ ਗਏ ਨੇ।
ਜਿਹੜੀ
ਹੁਣ ਜਿਹੜੇ ਇਹ ਖਰਚੇ ਹੋ ਰਹੇ ਨੇ ਜਾਂ ਕੀਤੇ ਜਾ ਰਹੇ ਨੇ, ਇਹਦਾ ਹਿਸਾਬ ਕਿਤਾਬ ਹੁਣ ਉਹ ਕਹਿੰਦਾ ਜੇ ਤੁਸੀਂ ਮੈਨੂੰ ਪਾਰਟੀ ਮੁਖੀ ਦੇ ਤੌਰ ਤੇ ਬੁਲਾ ਰਹੇ ਹੋ, ਤੁਸੀਂ ਮੈਨੂੰ ਬੁਲਾ ਨਹੀਂ ਸਕਦੇ ਇਸ ਕੇਸ 'ਚ, ਕਿਉਂਕਿ ਪਾਰਟੀ ਫੰਡਾਂ ਦੇ ਬਾਰੇ ਮਤਲਬ ਤੁਸੀਂ ਇਹ ਜਾਂਚ ਕਰਨ ਦਾ ਤੁਹਾਡੇ ਕੋਲ ਇਹ ਗੱਲ ਹੈ ਨਹੀਂ। ਸੋ ਅਲਟੀਮੇਟਲੀ ਉੱਥੇ ਵੀ ਤੇ ਇੱਥੇ ਵੀ ਭ੍ਰਿਸ਼ਟਾਚਾਰ ਪੂਰੇ ਜ਼ੋਰ ਨਾਲ ਫੈਲਿਆ ਹੋਇਆ। ਜਿਹੜਾ ਇਹ ਕਹਿੰਦੇ ਆ ਨਾ ਹੁਣ ਗੋਇੰਦਵਾਲ ਉਹ ਲੈ ਕੇ ਆਹ ਦੇਖੋ ਜੀ ਉਲਟੀ ਗੰਗਾ ਵਹਾਤੀ, ਇਹ ਤਾਂ ਕਈ ਵਾਰ ਨਾ ਅਚਾਨਕ ਪੈਰ ਹੇਠਾਂ ਬਟੇਰਾ ਆ ਜਾਂਦਾ। ਸਾਰਾ ਸਰਕਾਰੀ ਸਿਸਟਮ ਆ, ਤੰਤਰ ਆ, ਉਹਨੂੰ ਠੱਪ ਕਰਕੇ ਸਾਰਾ ਕੁਝ ਪ੍ਰਾਈਵੇਟ ਕੀਤਾ ਜਾ ਰਿਹਾ। ਖੇਤੀ ਨੀਤੀ ਤੇ ਕਿੰਨਾ ਚਿਰ ਦੀ ਗੱਲ ਹੋ ਰਹੀ ਆ। ਇੱਕ ਅਮਰੀਕਾ ਦੀ ਕੰਪਨੀ ਆ, ਉਹਨੂੰ ਹਾਇਰ ਕਰ ਲਿਆ, ਉਹਨਾਂ ਦੀ ਇੱਕ ਉਹ ਵੱਡੀ ਆ, ਉਹਨੂੰ ਇੱਕ ਅਹੁਦਾ ਦੇਤਾ ਇੱਥੇ। ਜਿੰਨਾ ਆਟਾ ਦਾਲ ਕਹਿੰਦੇ ਅਸੀਂ ਘਰ ਘਰ ਪਹੁੰਚਾਵਾਂਗੇ, ਉਹ ਡਿਪੂ ਵਾਲੇ ਤਾਂ ਮਰ ਰਹੇ ਫਿਰ, ਉਹ ਕਿਸੇ ਕੰਪਨੀ ਨੂੰ ਠੇਕਾ ਦਿੱਤਾ। ਹੁਣ ਜੇ ਲੋਕਾਂ ਕੋਲੇ ਕਣਕ ਜਾਂਦੀ ਆ, ਚੱਕੀਆਂ ਆਮ ਚੱਕੀਆਂ ਤੋਂ ਪਹੁੰਚਦੇ ਆ ਨਾ, ਫਿਰ ਇਹ ਕਿਸੇ ਵੱਡਿਆਂ ਨੂੰ ਠੇਕਾ ਦੇਣਗੇ, ਫਲੋਰ ਮਿਲ ਜਿਹਨੂੰ ਆਪਾਂ ਕਹਿੰਦੇ ਆ, ਫਿਰ ਉੱਥੇ ਪੈਕਿੰਗ ਹੋਊ, ਫਿਰ ਉਹ ਕੰਪਨੀ ਜਾਊ। ਹੁਣ ਇਹ ਜਿਹੜਾ ਕਹਿੰਦੇ ਘਰ ਘਰ ਦਫ਼ਤਰ ਪਹੁੰਚੂ, ਤੁਹਾਨੂੰ ਲੱਗਦਾ ਕਲਰਕ ਦਫ਼ਤਰ ਵਾਲੇ ਆ ਜਿਹੜੇ ਉਹ ਜਵਾਬ ਤਿਆਰ ਕਰਨਗੇ, ਘਰਾਂ ਘਰਾਂ 'ਚ ਵੰਡਣਗੇ, ਉਹ ਇੱਕ ਫੇਰ ਕੰਪਨੀ ਨੂੰ ਠੇਕਾ, ਸਾਰਿਆਂ ਦੀ ਗੱਲ ਦਿੱਲੀ। ਮਤਲਬ ਸਾਰਾ ਕੁਝ ਨਿੱਜੀਕਰਨ ਹੋ ਰਿਹਾ ਸਾਰੇ ਕਾਸੇ ਦਾ। ਤੇ ਉਹਦੇ ਵਿੱਚ ਜਿਹੜਾ ਪ੍ਰਚਲਿਤ ਸਿਸਟਮ ਆ ਉਹਨੂੰ ਦਰਕਨਾਰ ਕਰਕੇ ਉਹਨੂੰ ਚੁਸਤ ਦਰੁਸਤ ਜਾਂ ਜਵਾਬਦੇਹ ਬਣਾਉਣ ਦੀ ਥਾਂ ਪੈਰਲਲ ਇੱਕ ਪ੍ਰਾਈਵੇਟ ਸਿਸਟਮ ਖੜਾ ਕਰ ਰਿਹਾ। ਕੰਪਨੀ ਕਰਪਸ਼ਨ, ਕੰਪਨੀ ਤੇ ਕਰਪਸ਼ਨ ਦਾ ਬਹੁਤ ਸਿੱਧਾ, ਜੇ ਤੁਸੀਂ ਪ੍ਰਾਈਵੇਟ ਥਰਮਲ ਕੰਪਨੀਆਂ ਦਿੱਤੀਆਂ ਉਹਦੇ ਵਿੱਚੇ ਕਰਪਸ਼ਨ ਪਈ ਆ, ਕਿੱਧਰ ਗਿਆ ਜੀ ਉਹ ਸਾਰਾ ਕੁਝ?
ਪੁੱਛਿਆ ਨਾ ਭਗਵੰਤ ਮਾਨ ਨੂੰ ਵੀ ਉਹਦਾ ਕੀ ਬਣਿਆ, ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ। ਸੋ ਇਸ ਕਰਕੇ ਇਹ ਲੜਾਈ ਹੈ, ਜਿਹੜੇ ਹਿਸਾਬ ਨਾਲ ਇਹ ਚੋਣਾਂ ਲੜਨ ਲੱਗ ਗਏ। ਪਹਿਲਾਂ ਨਹੀਂ ਹੋਇਆ ਸੀ ਦਿੱਲੀ 'ਚ, ਪਹਿਲਾਂ ਤੁਸੀਂ ਦੇਖਿਆ ਵੀ ਲੋਕ ਜਿੱਤ ਗਏ, ਇੱਥੇ ਵੀ ਬਾਹਲਾ ਖਰਚਾ ਨਹੀਂ ਹੋਇਆ, ਲੋਕ ਜਿੱਤ ਗਏ, ਪਰ ਫੰਡ ਬਹੁਤ ਘੱਟ। ਕਿੰਨੇ ਕੇਸ ਇਹੋ ਜਿਹੇ ਆਏ ਜੀ, ਕਰੋੜ ਮੰਗਦੇ ਸੀ, 60 ਲੱਖ ਮੰਗਦੇ ਸੀ, 2 ਕਰੋੜ ਮੰਗਦੇ ਸੀ, ਜਿਹੜੇ ਆਮ ਬੰਦਿਆਂ ਨੂੰ ਵੀ ਟਿਕਟਾਂ ਦਿੱਤੀਆਂ, ਹਵਾ 'ਚ ਵੀ ਜਿੱਤ ਗਏ ਬਹੁਤ ਸਾਰੇ ਕੇਸ। ਜਦੋਂ ਤੁਸੀਂ ਕੋਈ ਸਿਸਟਮ ਨਹੀਂ ਸੁਧਾਰਦੇ, ਨੀਤੀ ਨਹੀਂ ਬਦਲਦੇ, ਨੀਤੀਗਤ ਫੈਸਲਾ ਨਹੀਂ ਕਰਦੇ, ਕਾਰਜਸ਼ੈਲੀ ਨਹੀਂ ਬਦਲਦੇ, ਫਿਰ ਤੁਸੀਂ ਉਹਨਾਂ ਨਾਲੋਂ ਵੱਖ ਕਿਵੇਂ ਹੋ ਜਾਓਗੇ ਜੀ?
ਫਿਰ ਜੇ ਆਪਾਂ ਕਰਪਸ਼ਨ ਦੀ ਗੱਲ ਕਰ ਲਈਏ ਜੀ, ਜੇਕਰ ਬੀਜੇਪੀ ਵਿੱਚ ਵੀ ਦਿੱਕਤਾਂ ਨੇ, ਉਹ ਇਲੈਕਟੋਰਲ ਬੌਂਡ ਜਾਂ ਹੋਰ ਤਰੀਕਿਆਂ ਨਾਲ ਪੈਸੇ ਇਕੱਠਾ ਕਰ ਰਿਹਾ, ਧਰਮ ਦੇ ਨਾਂ ਤੇ ਕਰਦੇ ਆ, ਇਹ ਹੋਰ ਵੱਡੇ ਗੱਫੇ ਜਿਹੜੇ ਆ aam aadmi party ਵਾਲੇ ਵੀ, ਜਦੋਂ ਤੁਸੀਂ ਕਹਿ ਰਹੇ ਹੋ ਵੀ ਇਹ ਵੀ ਕੋਸ਼ਿਸ਼ਾਂ ਕਰ ਰਹੇ ਆ ਵੀ ਕੇਸ ਤਾਂ ਲਿਕਵਰ ਸਕੈਮ ਵਾਲਾ ਵੀ ਜਿਹੜਾ ਇਹ ਐਕਸਾਈਜ਼ ਵਾਲਾ ਵੱਡਾ, ਤਾਂ ਫਿਰ ਕਰਪਸ਼ਨ ਨੂੰ ਠੱਲ ਕਿਵੇਂ ਪਊਗੀ, ਮੁਲਕ ਦਾ ਭਲਾ ਕਿਵੇਂ ਹੋਊਗਾ ਜੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ, ਕਰਪਸ਼ਨ ਕਿਵੇਂ ਖਤਮ ਹੋਊਗੀ?
ਦੇਖੋ ਜੀ, ਇਹਦੇ ਦੋ ਤਰੀਕੇ ਨੇ। ਇੱਕ ਤਾਂ ਲੋਕ ਅੰਦੋਲਨ, ਅਸਲ ਗੱਲ ਆ ਲੋਕ ਅੰਦੋਲਨ। ਦੇਖੋ ਕਿਸਾਨ ਅੰਦੋਲਨ ਆਇਆ, ਉਹਨੇ ਕਿੰਨੀ ਜਾਗਰਤੀ ਲਿਆਂਦੀ ਆ। ਲੋਕ ਪੁਲਿਸ ਦੇ ਖਿਲਾਫ ਕਈ ਜਿਹੜੇ ਹੈਗੇ ਨੇ ਦਫ਼ਤਰਾਂ 'ਚ ਵੀ ਬੋਲਣ ਲੱਗ ਗਏ, ਜਿਹਦੇ ਬਿੱਲਾ ਲੱਗਿਆ ਹੁੰਦਾ ਅਗਲਾ ਕਹਿੰਦਾ ਯੂਨੀਅਨ ਵਾਲਾ ਯਾਰ ਇਹਦੇ ਸਾਹਮਣੇ ਇਹੋ ਜਿਹੀ ਗੱਲ ਤੁਸੀਂ ਨਾ ਕਰੋ। ਗੜਬੜਾਂ ਹੋਈਆਂ ਹੋਣਗੀਆਂ ਉੱਥੇ, ਮੈਂ ਇਹ ਨਹੀਂ ਕਰਦਾ। ਦੂਜੀ ਗੱਲ ਨੀਤੀ ਦੇ ਪੱਧਰ ਤੇ ਤੁਸੀਂ ਲੈ ਕੇ ਆਓ ਨਾ ਜੀ, ਜਿਵੇਂ ਇਹ ਲੋਕਪਾਲ ਦੀ ਗੱਲ ਜਾਂ ਫੰਡਾਂ ਦਾ ਹਿਸਾਬ ਕਿਤਾਬ ਪਾਰਦਰਸ਼ੀ ਕਰਨ ਦੀ, ਇੰਨੀਆਂ ਜਿਹੀਆਂ ਗੱਲਾਂ ਜਦੋਂ ਤੁਸੀਂ ਲੈ ਕੇ ਆਓਗੇ, ਲੋਕ ਰਿਸ਼ਵਤ ਕਦੋਂ ਹੁੰਦੀ ਹੈ? ਤੁਸੀਂ ਇੱਕ ਸਿਸਟਮ ਇਹੋ ਜਿਹਾ ਬਣਾ ਦਿੰਦੇ ਹੋ ਜਿਹਦੇ ਵਿੱਚੋਂ ਬੰਦਾ, ਸਕੂਲ ਬੋਰਡ ਆ ਜੀ ਮੰਨ ਲਓ, ਇੱਕ ਬੰਦਾ ਫਿਰੋਜ਼ਪੁਰ ਤੋਂ ਆਇਆ ਕੋਈ ਆਪਦੀ ਕਾਰਵਾਈ ਲੈਣ, ਉੱਥੇ ਬੰਦਾ ਸੀਟ ਤੇ ਨਹੀਂ ਬੈਠਾ, ਉਹਦਾ ਕਹਿੰਦਾ ਚਾਰਜ ਵੀ ਕਿਸੇ ਕੋਲ ਨਹੀਂ ਜੀ, ਇੱਧਰ ਗਿਆ ਹੋਊ, ਉੱਧਰ ਗਿਆ ਹੋਊ, ਅਗਲਾ ਕਹਿੰਦਾ ਫੇਰ ਗੇੜਾ ਲੱਗੂ, ਫਿਰ ਉਹ ਦੂਜੇ ਪਾਸੇ ਤੁਰਦਾ ਵੀ 500 ਰੁਪਈਆ 600 ਤਾਂ ਮੇਰਾ ਕਿਰਾਏ ਦਾ ਲੱਗ ਗਿਆ। ਅਗਲਾ ਕਹਿੰਦਾ ਜੀ ਦੂਜੀ ਤਰ੍ਹਾਂ ਦੇਖ ਲਓ, 1000 ਰੁਪਈਆ ਦੇ ਕੇ ਅਗਲਾ ਕਹਿੰਦਾ ਮੇਰਾ ਵੀ ਖਹਿੜਾ ਛੁੱਟਿਆ। ਸਿਸਟਮ ਨੂੰ ਚੁਸਤ ਦਰੁਸਤ ਕਰਨਾ ਪਊ, ਖਾਸ ਕਰਕੇ ਆਨਲਾਈਨ। ਜਿੰਨਾ ਤੁਸੀਂ ਆਨਲਾਈਨ ਕਰ ਦੋਗੇ ਨਾ, ਟੈਕਨੋਲੋਜੀ ਲੈ ਆਓਗੇ ਤੁਸੀਂ, ਉਹ ਪਾਰਦਰਸ਼ਤਾ, ਮੈਨੂੰ ਲੱਗਦਾ ਉਹਦੇ ਨਾਲ ਵੀ ਬਹੁਤ ਗੱਲਾਂ ਘਟ ਜਾਣਗੀਆਂ। ਹੁਣ ਇਹਨਾਂ ਦਾ ਤਾਂ ਇਹ ਹੈ ਨਾ ਜੀ, ਇਹ ਤਾਂ ਜਦੋਂ ਖੰਘਦੇ ਵੀ ਨੇ ਉਹਦੇ ਵੀ ਇਸ਼ਤਿਹਾਰ ਲਵਾ ਦਿੰਦੇ ਨੇ। ਲੈ ਅੱਜ ਤੱਕ ਕਿਸੇ ਨੂੰ ਨਹੀਂ ਇਹ ਪਤਾ ਵੀ ਉਹ 43 ਸੇਵਾਵਾਂ ਕਿਹੜੀਆਂ ਨੇ ਜਿਨ੍ਹਾਂ ਬਾਰੇ ਘਰੋਂ ਬਹਿ ਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ। ਪ੍ਰਚਾਰੀ ਜਾਓ, ਪ੍ਰਚਾਰੀ ਜਾਓ, ਪ੍ਰਚਾਰੀ ਜਾਓ, ਪ੍ਰਚਾਰੀ ਜਾਓ, ਮਤਲਬ ਇਸ਼ਤਿਹਾਰਬਾਜ਼ੀ ਦਾ ਤੁਸੀਂ ਦੇਖ ਲਿਆ ਨਾ ਜੀ, ਸਾਰੇ ਪੰਜਾਬ ਦੇ ਵਿੱਚ ਜਿਹੜੇ ਕਿ ਵੱਡੇ ਪੱਧਰ ਤੇ ਹੁੰਦੀ ਹੈ।
ਹੋ ਰਹੀ ਹੈ।
ਤੋ ਇਸ ਕਰਕੇ ਤੁਹਾਨੂੰ ਇੱਕ ਬਦਲਵੀਂ ਸਿਆਸਤ ਲਿਆਉਣੀ ਪਊ, ਇੱਕ ਬਦਲਵਾਂ ਪ੍ਰਬੰਧ ਪੇਸ਼ ਕਰਨਾ ਪਊ। ਹੁਣ ਤਾਂ ਕੀ ਹੈ ਜੀ, ਅਗਲਾ ਕਹਿੰਦਾ ਤਨਖਾਹ ਤਾਂ ਮੈਨੂੰ ਮਿਲਣੀ ਓ ਮਿਲਣੀ ਆ। ਮੈਂ ਦੇਖਿਆ ਟੈਲੀਫੋਨ ਵਾਲੇ ਨੇ ਜੀ, ਜਦੋਂ ਟੈਲੀਫੋਨ ਪਹਿਲਾਂ ਲੱਗਦੇ ਸੀ, ਅਸੀਂ ਵੀ ਜਦੋਂ ਲਵਾਇਆ ਸੀ, ਉਹ ਕਹਿੰਦੇ ਟੈਲੀਫੋਨ ਲਵਾਉਣਾ, ਉਹ ਤਾਂ ਤਨਖਾਹ ਤਾਂ ਸਾਨੂੰ ਮਿਲਦੀ ਹੈ, ਪੈਸੇ ਕਿੰਨੇ ਦਿੰਦੇ? ਬਿਜਲੀ ਵਾਲਾ ਕਹਿੰਦਾ ਤਨਖਾਹ ਤਾਂ ਮੈਨੂੰ ਮਿਲਦੀ ਹੈ, ਪੈਸੇ ਕਿੰਨੇ ਦਿੰਦੇ ਹੋ? ਪਟਵਾਰੀ ਕਹਿੰਦਾ ਤਨਖਾਹ ਤਾਂ ਮੈਨੂੰ ਮਿਲਣੀ ਓ ਮਿਲਣੀ ਆ, ਜੇ ਕੰਮ ਕਰੋ। ਜਿਹੜੇ ਕੰਮ ਦੇ ਸਰਕਾਰੀ ਟੈਕਸਾਂ ਚੋਂ ਅਰਬਾਂ ਖਰਬਾਂ ਤਨਖਾਹ ਲਈ ਜਾਂਦੇ ਆ, ਉਹ ਕਹਿੰਦੇ ਇਹਨੂੰ ਤਾਂ ਕੋਈ ਰੋਕ ਨਹੀਂ ਸਕਦਾ, ਜੇ ਕਿਸੇ ਨੇ ਕੰਮ ਕਰਾਉਣਾ ਤਾਂ ਸਾਨੂੰ ਪੈਸੇ ਦਿਓ। ਇਹ ਇੱਕ ਮਾਨਸਿਕਤਾ ਵੀ ਬਦਲਣੀ ਪੈਣੀ ਹੈ, ਇਹਦੇ ਖਿਲਾਫ ਲੜਨਾ ਵੀ ਪੈਣਾ, ਜੋ ਮੈਨੂੰ ਲੱਗਦਾ।
ਇਹ ਜਦੋਂ ਆਪਾਂ ਭਾਜਪਾ ਤੇ ਆਪ ਦੀ ਇਸ ਟਸਲ ਦੀ ਗੱਲ ਕਰਦੇ ਹਾਂ ਕਿ arvind kejriwal ਤੱਕ ਹੁਣ ਗੱਲ ਜਿਹੜੀ ਆ ਪਹੁੰਚ ਗਈ ਆ, ਉਹਦੇ ਵਿੱਚੋਂ ਕੀ 2024 ਦਾ ਲਾਹਾ ਵੀ ਵੇਖ ਰਹੀ ਹੈ ਬੀਜੇਪੀ? ਉਹ ਚਾਹੁੰਦੇ ਆ ਕਿ ਸਾਨੂੰ ਲਾਹਾ ਮਿਲੇ, ਅਸੀਂ ਜਿਹੜਾ ਭ੍ਰਿਸ਼ਟਾਚਾਰ ਖਤਮ ਕਰਨ ਵਾਲੇ ਉਹ ਮਸੀਹੇ ਬਣੀਏ ਤੇ ਆਪ ਨੂੰ ਜਿਹੜਾ ਸਿਆਸੀ ਸੱਟ ਵੀ ਵੱਜੇ।
ਮੈਨੂੰ ਦੋ ਗੱਲਾਂ ਲੱਗਦੀਆਂ ਜੀ। ਇੱਕ ਤਾਂ ਉਹਨਾਂ ਨੂੰ ਪਹਿਲਾਂ ਲਾਹਾ ਮਿਲਦਾ ਰਿਹਾ, ਜਿੱਥੇ ਗੁਜਰਾਤ ਗਿਆ ਜੀ, ਗੋਆ ਗਿਆ, ਹੁਣ ਇਹਦਾ ਜਲਵਾ ਹੋ ਗਿਆ ਖਤਮ। ਮਤਲਬ ਇਹ ਲੱਗਣ ਲੱਗ ਗਿਆ ਵੀ ਹੁਣ ਕੰਮ ਦੀ ਚੀਜ਼ ਨਹੀਂ ਰਹੀ। ਇਸ ਕਰਕੇ ਭਾਜਪਾ ਨੇ ਸਖਤੀ ਹੋਰ ਕੱਸਤੀ। ਪੰਜਾਬ ਲਈ ਉਹਨਾਂ ਦੀ ਇੱਕ ਵੱਖਰੀ ਪਾਲਿਸੀ ਆ, ਪੰਜਾਬ ਨੂੰ ਸੈਂਸਿਟਿਵ ਸੂਬਾ ਸਮਝਦੇ ਆ, ਤੇ ਭਗਵੰਤ ਮਾਨ ਹੂਬਹੂ ਕੇਂਦਰ ਦੀਆਂ ਨੀਤੀਆਂ ਪਾਲਿਸੀਆਂ ਲਾਗੂ ਕਰ ਰਿਹਾ। ਤੁਸੀਂ ਦੇਖਿਆ ਹੀ ਆ ਉਦੋਂ ਅੰਮ੍ਰਿਤਪਾਲ ਵੇਲੇ ਕਿਵੇਂ ਬਟਾਲੀਅਨਾਂ ਲੈ ਕੇ ਆਇਆ, ਕਿਵੇਂ ਬਿਆਨ ਦਿੱਤਾ ਵੀ ਅਸੀਂ ਪਾਕਿਸਤਾਨ ਨਾਲ ਬਾਰਡਰ ਨਹੀਂ ਖੋਲ੍ਹਣ ਦੇਣਾ ਜੋ ਵੀ ਮਰਜ਼ੀ ਹੋ ਜੇ, ਤੇ ਕਿਵੇਂ ਅੰਮ੍ਰਿਤਪਾਲ ਉਹਨਾਂ ਨੂੰ ਝੂਠੇ ਕੇਸਾਂ 'ਚ ਡਿਬਰੂਗੜ੍ਹ ਭੇਜਿਆ। ਉਹਨੇ ਕੀਤੀਆਂ ਉਲੰਘਣਾਵਾਂ, ਸਾਨੂੰ ਵੀ ਪਤਾ, ਜਿਹੜਾ ਵੀ ਅੰਦੋਲਨ ਕਰੂ ਉਲੰਘਣਾਵਾਂ ਹੋਣਗੀਆਂ। ਕਿਸਾਨਾਂ ਤੇ ਕੀ ਕੇਸ ਨਹੀਂ ਬਣਦੇ, ਕਿਸਾਨ ਕੀ ਕੇਸ ਨਹੀਂ ਭੁਗਤਦੇ? ਮਤਲਬ ਇਸ ਤਰ੍ਹਾਂ ਕਿੰਨੇ ਥਾਂ ਤੇ ਟਕਰਾਅ ਵੀ ਹੁੰਦੇ ਰਹਿੰਦੇ ਨੇ ਸਾਰੇ ਕਾਸੇ ਦੇ। ਪਰ ਉਹਨਾਂ ਤੇ ਜਿਹੜੇ ਕੇਸ ਬਣਾਏ ਨੇ, ਉਹ ਬਣਾਏ ਨੇ ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਕੀਤਾ ਉਸ ਪੈਟਰਨ ਦੇ, ਫੌਜ ਖੜੀ ਕਰ ਰਹੇ ਸੀ ਜੀ, ਐਂ ਕਰ ਰਹੇ ਸੀ ਜੀ, ਹਥਿਆਰਬੰਦ ਕਰ ਰਹੇ ਸੀ ਜੀ, ਉਹ ਇਸ ਕਰਕੇ ਉਹਨਾਂ ਨੂੰ ਉੱਥੇ ਲਾਇਆ। ਹਾਲਾਂਕਿ ਐਨਐਸਏ ਮੇਰੇ ਤੇ ਵੀ ਐਨਐਸਏ ਲੱਗਿਆ, ਮੇਰੇ ਤੇ ਵੀ ਝੂਠਾ ਲਾਇਆ ਸੀ, ਪਰ ਉਹਦਾ ਆਧਾਰ ਬਣਦਾ ਸੀ। ਮੇਰੀਆਂ ਲਿਖਤਾਂ ਬਣਾਈਆਂ ਉਹਨਾਂ ਨੇ, ਲਿਖਤਾਂ ਬਣਾ ਕੇ, ਲਿਖਤਾਂ ਤਾਂ ਹੈਗੀਆਂ ਸੀ ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ। ਦੋ ਨੁਕਤੇ ਉਹਨਾਂ ਨੇ ਪਾਏ ਇਹਨੂੰ ਪੱਕਾ ਕਰਨ ਲਈ ਵੀ ਇੱਕ ਤਾਂ ਰਾਮਪੁਰ ਇੱਕ ਰਾਮਾ ਪਿੰਡ ਆ, ਉੱਥੇ ਇਹਨੇ ਰੈਲੀ ਕੀਤੀ ਤੇ ਉੱਥੇ ਕਿਹਾ ਵੀ ਆਪਾਂ ਹੁਣ ਹਿੰਦੂਆਂ ਨੂੰ ਵੱਢਣਾ ਤੇ ਆਪਾਂ ਖਾਲਿਸਤਾਨ ਬਣਾਉਣਾ। ਦੂਜੀ ਕਹਿੰਦਾ ਮੀਟਿੰਗ ਕੀਤੀ ਇਹਨਾਂ ਨੇ ਭਵਾਨੀਗੜ੍ਹ, ਗਰੇਵਾਲ ਪ੍ਰਾਪਰਟੀ ਡੀਲਰ ਸਾਡੇ ਪਿੰਡ, ਉੱਥੇ ਵੀ ਇਹਨੇ ਐਲਾਨ ਕੀਤਾ ਵੀ ਆਪਾਂ ਹੁਣ ਹਿੰਦੂਆਂ ਨੂੰ ਵੱਢਣਾ ਤਾਂ ਖਾਲਿਸਤਾਨ ਬਣੂ। ਇਹ ਦੋਹੇ ਝੂਠੇ ਸੀ। ਬਾਕੀਆਂ ਤਾਂ ਲਿਖਤਾਂ ਸੀ ਮੇਰੀਆਂ, ਉਹ 'ਚ ਤਾਂ ਕੋਈ ਝੂਠ ਹੈ ਹੀ ਨਹੀਂ ਸੀ। ਲਿਖਤ ਦੇ ਵਿੱਚ ਕੀ ਝੂਠ ਹੋਣਾ, ਜਿਹਦੇ ਕਰਕੇ ਚਲੋ ਮੇਰਾ ਐਨਐਸਏ ਵੀ ਟੁੱਟ ਗਿਆ। ਇਹਨਾਂ ਤੇ ਤਾਂ ਕੋਈ ਉਹੋ ਜਿਹਾ ਦੋਸ਼ ਹੀ ਨਹੀਂ ਬਣਦਾ ਐਨਐਸਏ ਲੱਗਣ ਵਾਲਾ ਜੇ ਆਪਾਂ ਕਹਿ ਦਈਏ। ਪਰ ਹੁਣ ਜਿਵੇਂ ਸਰਕਾਰ ਨੇ ਮਿਥਲਿਆ, ਜਿਵੇਂ ਨਵੇਂ ਕਾਨੂੰਨਾਂ 'ਚ ਸੋਧ ਕੀਤੀ ਆ ਵੀ ਹੁਣ ਭੁੱਲ ਜਾਓ ਜ਼ਮਾਨਤਾਂ ਜਮੂਨਤਾਂ ਹੋਣਗੀਆਂ ਜਾਂ ਸਜ਼ਾਵਾਂ ਕਿਸੇ ਦੀਆਂ ਮਾਫ ਹੋਣਗੀਆਂ, ਉਹ ਤੋਂ ਮਤਲਬ ਇਰਾਦਾ ਇਹਨਾਂ ਦਾ ਇਹ ਲੱਗਦਾ ਵੀ ਇੱਕ ਫਾਸ਼ੀਵਾਦ ਤਾਨੀਸ਼ਾਹੀ ਆ ਜਿਹੜੀ ਉਹ ਮੁਲਕ ਦੇ ਵਿੱਚ ਲਿਆਉਣ ਦੀਆਂ ਪੂਰੀਆਂ ਸਕੀਮਾਂ ਨੇ ਜਿਹੜੀਆਂ ਬਣਾਈਆਂ ਜਾ ਰਹੀਆਂ। ਭਗਵੰਤ ਮਾਨ ਪੰਜਾਬ ਬਾਰੇ ਆ ਜਿਹੜਾ 1984 ਤੋਂ ਬਾਅਦ ਪੰਜਾਬ ਦਾ ਵਰਤਾਂਤ ਖਿੰਡ ਗਿਆ, ਸਿੱਖਾਂ ਦਾ ਵੀ ਖਿੰਡ ਗਿਆ, ਕਾਮਰੇਡਾਂ ਦਾ ਵੀ ਖਿੰਡ ਗਿਆ। ਜੇ ਆਪਾਂ ਕਹੀਏ ਮਤਲਬ ਈਵਨ ਮਾਰਕਸ ਵੀ ਇਹ ਕਹਿੰਦਾ ਵੀ ਅਸੀਂ ਲੋਕਾਂ ਤੋਂ ਰੱਬ ਨਹੀਂ ਖੋਹਣਾ, ਕਿਉਂਕਿ ਜਦੋਂ ਇਹਨਾਂ ਨੂੰ ਕੋਈ ਆਸਰਾ ਨਹੀਂ ਮਿਲਦਾ, ਇਹ ਉਹਨਾਂ ਦਾ ਆਸਰਾ ਇਹਨਾਂ ਲਈ ਅਫੀਮ ਆ। ਮਤਲਬ ਅਫੀਮ ਹੁੰਦਾ ਜਿਵੇਂ ਜਿਹਨੂੰ ਆਪਾਂ ਕਹਿੰਦੇ ਆ ਦਰਦ ਨਿਵਾਰਕ ਚੀਜ਼ ਆ, ਹੈਂਜੀ। ਇਹ ਹਾਲਤ ਜਦੋਂ ਬਦਲਣਗੇ ਉਦੋਂ ਇਹ ਗੱਲਾਂ ਵੀ ਬਦਲ ਜਾਣਗੀਆਂ। ਹੁਣ ਸਾਰੀ ਯਾਤਰਾਵਾਂ ਸ਼ੁਰੂ ਕਰ ਰਹੇ, ਮੁੱਦੇ ਭਖੀ ਜਾਂਦੇ ਆ, ਮੁੱਦਿਆਂ ਦਾ ਕੋਈ ਜਵਾਬ ਨਹੀਂ। ਬਾਦਲ ਸਾਹਿਬ ਨੇ ਸ਼ੁਰੂ ਕਰਤੀ ਤੀਰਥ ਯਾਤਰਾ, ਇਹਦਾ ਸਿੱਖੀ ਦੇ ਵਿੱਚ ਤੀਰਥ ਯਾਤਰਾ ਦਾ ਸੰਕਲਪ ਹੈ ਨਹੀਂ। ਫਿਰ ਭਗਵੰਤ ਮਾਨ ਨੇ ਕਰਤੀ। ਇਹਦਾ ਇੱਕ ਮੈਸੇਜ ਇਹ ਆ ਵੀ ਭਾਈ ਸਾਡੇ ਕੋਲੇ ਹੁਣ ਤੁਹਾਡੇ ਕਰਨ ਕਰਾਉਣ ਨੂੰ ਕੁਛ ਹੈ ਨਹੀਂ, ਆਓ ਫਿਰ ਆਪਾਂ ਹੁਣ ਰੱਬ ਦੀ ਸ਼ਰਨ ਲਈਏ। ਜਾਣੀ ਜਿਹੜਾ ਅੱਕਿਆ ਹੋਇਆ ਬੰਦਾ, ਜਦੋਂ ਬੇਆਸ ਬੰਦਾ ਜਾਂਦਾ ਉੱਥੇ, ਉਹ ਕੰਮ ਹੁਣ ਸਰਕਾਰਾਂ ਕਰਨ ਲੱਗੀਆਂ ਤੇ ਉਹ ਉਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ। ਹੁਣ ਲੋਕਾਂ ਦੇ ਪੈਸੇ ਤੇ ਲੋਕਾਂ ਨੂੰ ਮੁਫਤ ਯਾਤਰਾ ਕਰਾਉਣੀ, ਆਪਣੇ ਤਾਂ ਧਾਰਮਿਕ ਤੌਰ ਤੇ ਇਸ ਗੱਲ ਨੂੰ ਵੀ ਗਲਤ ਮੰਨਦੇ ਆ ਵੀ ਕਿਸੇ ਦੇ ਪੈਸੇ ਆਸਰੇ ਤੁਸੀਂ ਕਿਤੇ ਆਹ ਕਰਨਾ, ਜੇ ਉਹ ਕਰਨਾ। ਸੋ ਪੰਜਾਬ ਦੇ ਵਿੱਚ ਵੀ ਇਹ ਸਾਰਾ ਵਰਤਾਂਤ ਜਿਹੜਾ ਸਿਰਜਿਆ ਆ, ਉਹਦਾ ਸਾਰਾ ਖਰੂ ਪਾਊਗਾ ਤੇ ਭਟਕਾਊਗਾ। ਕੱਲੀ ਕੱਲੀ ਗੱਲ ਇਹਦੀ ਦੇਖ ਲਓ ਸਾਰੇ ਕਾਸੇ ਦੀ। ਇਸ ਕਰਕੇ ਪੰਜਾਬ ਸਰਕਾਰ ਕੇਂਦਰ ਨੂੰ ਰਾਸ ਆਉਂਦੀ ਆ, ਕਿਉਂਕਿ ਇੱਥੋਂ ਦੀ ਸਿਚੁਏਸ਼ਨ ਹੋਰ ਆ, ਦਿੱਲੀ ਦੀ ਹੋਰ ਆ।
ਕੀ ਲੱਗਦਾ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਸਕਦੀ ਹੈ? ਜਿਵੇਂ ਕੱਲ ਦੇ ਟਵੀਟ ਆ ਰਹੇ ਆ ਕਿ ਈਡੀ ਰੇਡ ਕਰ ਸਕਦੀ ਆ, ਸੁਰੱਖਿਆ ਵਧਾਤੀ ਮੁੱਖ ਮੰਤਰੀ ਦੀ ਰਿਹਾਇਸ਼ ਤੇ, ਕੇਜਰੀਵਾਲ ਦੀ ਰਿਹਾਇਸ਼ ਤੇ। ਕੀ ਲੱਗਦਾ ਈਡੀ ਗ੍ਰਿਫਤਾਰ ਕਰ ਸਕਦੀ ਹੈ arvind kejriwal ਨੂੰ?
ਨਹੀਂ, ਸੁਰੱਖਿਆ ਵਧਾਉਣ ਨੂੰ ਉਹਦੇ ਕਿਹੜੇ ਕੋਲੇ ਪੁਲਿਸ ਆ? ਪੁਲਿਸ ਦਾ ਅਧਿਕਾਰ ਤਾਂ ਕੇਂਦਰ ਸਰਕਾਰ ਕੋਲੇ ਆ। ਜੇ ਤਾਂ ਇਹ ਹੋਵੇ ਨਾ ਵੀ ਭਗਵੰਤ ਮਾਨ ਨੂੰ ਫੜਨਾ ਇਹਨੇ, ਪੰਜਾਬ ਪੁਲਿਸ ਦੀ ਸੁਰੱਖਿਆ ਵਧਾਤੀ, ਰੋਕ ਪੈ ਜੂ ਜਾਂ ਹੋਰ ਪੈ ਜੂ, ਉਹ
ਨਹੀਂ, ਦਿੱਲੀ ਪੁਲਿਸ ਨੇ ਉਸ ਇਲਾਕੇ ਦੀ ਸੁਰੱਖਿਆ ਵਧਾਤੀ ਹੈ।
ਹਾਂ ਹੋ ਸਕਦਾ। ਮੈਨੂੰ ਇਹ ਲੱਗਦਾ ਵੀ ਗ੍ਰਿਫਤਾਰੀ ਹੋਣੀ ਹੋਣੀ, ਜੇ ਜਿੱਥੇ ਤੱਕ ਗੱਲ ਪਹੁੰਚ ਗਈ, ਮਤਲਬ ਇਹ ਤੋਂ ਪਿੱਛੇ ਮੁੜਨਾ ਔਖਾ। ਠੀਕ ਆ, ਉਹਨਾਂ ਨੇ ਉਹ ਪੰਜ ਰਾਜਾਂ ਦੀਆਂ ਚੋਣਾਂ ਤੱਕ ਛੋਟ ਦੇਤੀ ਸੀ ਵੀ ਚੱਲ ਦੇਖਦੇ ਆ, ਪੰਜ ਰਾਜਾਂ 'ਚ ਇਹਦੀ ਬੋਲਤੀ ਬੰਦ ਹੋ ਗਈ ਜਾਂ ਪੜਾਕਾ ਜੋ ਬਣਨਾ ਸੀ ਬਣ ਗਿਆ ਤੁਹਾਡੇ ਸਾਹਮਣੇ। ਹੁਣ ਕਿਉਂਕਿ ਤੁਸੀਂ ਦੇਖੋ, ਇੱਕ ਦਿਨ ਨਾ ਕੋਈ ਗੱਲ ਚੱਲ ਰਹੀ ਸੀ, ਕਿਸੇ ਨੇ ਪੁੱਛਿਆ ਕਾਂਗਰਸ ਬਾਰੇ, ਮਤਲਬ ਭਗਵੰਤ ਮਾਨ ਕਹਿੰਦਾ ਮਾਵਾਂ ਦੁਨੀਆ ਦੀ ਸਭ ਤੋਂ ਨਿੱਕੀ ਬਾਤ ਸੁਣਾਇਆ ਕਰਨਗੀਆਂ ਬੱਚਿਆਂ ਨੂੰ, ਏਕ ਥੀ ਕਾਂਗਰਸ। ਹੁਣ ਇਹਦਾ ਕੋਈ ਮਤਲਬ ਬਣਦਾ ਇਸ ਗੱਲ ਦਾ? ਮਤਲਬ ਉਹਦਾ ਜਵਾਬ ਕਾਂਗਰਸੀਆਂ ਨੇ ਵੀ ਠੋਕ ਕੇ ਦਿੱਤਾ, ਸਿੱਧੂ ਨੇ ਵੀ ਠੋਕ ਕੇ ਦਿੱਤਾ। ਸੋ ਐਵੇਂ ਤੁਸੀਂ ਥੁੱਕੇ ਬੜੇ ਪਕਾਈ ਜਾਓ। ਪੰਜਾਬ ਦਾ ਬਾਈ ਜੀ 2500 ਕਰੋੜ ਰੁਪਈਆ ਹੋਰ ਨਵਾਂ ਕਰਜ਼ਾ ਲੈ ਲਿਆ। ਕਹੀ ਜਾਓ ਤੁਸੀਂ ਆਹ ਆਮਦਨ ਵੱਧ ਗਈ, ਆਹ ਆਮਦਨ ਵੱਧ ਗਈ, ਤੇ ਜਿਹੜੀਆਂ ਪੈਨਸ਼ਨਾਂ ਵੱਧ ਗਈਆਂ, ਤਨਖਾਹਾਂ ਵੱਧ ਗਈਆਂ ਜੀ, ਉਹ ਖਰਚੇ ਵੀ ਵਧੇ ਨੇ ਨਾ ਸਾਰੇ ਕਾਸੇ ਦੇ। ਸੋ ਇਸ ਕਰਕੇ ਪੰਜਾਬ ਆਰਥਿਕ ਦਿਵਾਲੀਏਪਣ ਵੱਲ ਜਾ ਰਿਹਾ। ਇਹਨਾਂ ਦੀ ਜਵਾਬਦੇਹੀ ਕੋਈ ਨਹੀਂ। ਜਵਾਬਦੇਹੀ ਅਸਲ 'ਚ ਇਸ ਕਰਕੇ ਨਹੀਂ, ਜੇ ਮੇਰੇ ਦਿਲ ਦੀ ਗੱਲ ਪੁੱਛਣਾ, ਕਿਉਂਕਿ ਇਹਨਾਂ ਨੇ ਨਾ ਅਕਾਲੀ ਸਰਕਾਰ ਵਾਲੀਆਂ ਨੀਤੀਆਂ ਬਦਲੀਆਂ, ਨਾ ਕਾਂਗਰਸ ਸਰਕਾਰ ਵਾਲੀਆਂ ਨੀਤੀਆਂ ਬਦਲੀਆਂ। ਕੋਈ ਇੱਕ ਨੀਤੀ ਦਿਖਾਓ ਵੀ ਇਹਨਾਂ ਨੇ ਨੀਤੀ ਬਦਲੀ ਹੋਵੇ। ਫਰਕ ਇਹਨਾਂ ਨੇ ਇਹ ਪਾਇਆ, ਪਹਿਲਾਂ ਨਿਯੁਕਤੀ ਪੱਤਰ ਡਾਕ ਰਾਹੀਂ ਪਹੁੰਚ ਜਾਂਦੇ ਸੀ, ਹੁਣ ਹਰ ਇੱਕ 15 ਨਿਯੁਕਤੀ ਪੱਤਰ ਤੇ ਵੱਡਾ ਫੰਕਸ਼ਨ ਕਰਦੇ ਨੇ। ਪਹਿਲਾਂ ਅੱਡਿਆਂ ਦੇ ਉਦਘਾਟਨ ਆਰਾਮ ਨਾਲ ਹੋ ਜਾਂਦੇ ਸੀ, ਇਹ ਉਹਨੂੰ ਵੱਡੀ ਰੈਲੀ ਬਣਾ ਲੈਂਦੇ ਨੇ ਸਰਕਾਰੀ ਤੰਤਰ ਵਰਤ, ਤੇ ਕੋਈ ਆਰਟੀਆਈ ਦਾ ਹਿਸਾਬ ਨਹੀਂ, ਕੋਈ ਜਵਾਬਦੇਹੀ ਨਹੀਂ। ਸੋ ਇਹ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਪੰਜਾਬ ਨੇ ਇਸ ਮਾਮਲੇ 'ਚ ਵੱਡੀ ਮਾਰ ਖਾ ਜਾਣੀ ਆ। ਦੂਜੀਆਂ ਸਿਆਸੀ ਪਾਰਟੀਆਂ ਵਿਰੋਧੀ ਧਿਰ ਵਜੋਂ ਉੱਭਰ ਹੀ ਨਹੀਂ ਸਕਦੀਆਂ, ਕਿਉਂਕਿ ਅਗਲਾ ਕਹਿੰਦਾ ਸ਼ਰਾਬ ਬਾਰੇ ਤੁਹਾਡੀ ਵੀ ਇਹੀ ਨੀਤੀ ਸੀ, ਰੇਤੇ ਬਾਰੇ ਤੁਹਾਡੀ ਵੀ ਇਹੀ ਨੀਤੀ ਸੀ, ਇਹਦੇ ਬਾਰੇ ਤੁਹਾਡੀ ਵੀ ਇਹੀ ਨੀਤੀ ਸੀ। ਜੇ ਤੁਸੀਂ ਸਿਹਤ ਸਿਸਟਮ ਐਡਾ ਵਿਗਾੜਿਆ ਤਾਂ ਕਲੀਨਿਕ ਦਾ ਤੁੱਕਾ ਚੱਲ ਗਿਆ ਨਾ ਜੀ, ਜੇ ਆਪਾਂ ਕਹਿ ਦਈਏ।
ਇਹਦੇ ਨਾਲ ਹੀ ਜੁੜਦਾ ਮੇਰਾ ਇੱਕ ਸਵਾਲ ਵੀ ਹੈ ਜੀ, ਜਿਵੇਂ ਜਿਵੇਂ ਕਹਿੰਦੇ ਵੀ ਹੱਥ ਤੇ ਖੁਦਾ ਦਾ ਵੈਰ ਹੁੰਦਾ, ਜਿਸ ਤਰੀਕੇ ਦੇ ਨਾਲ ਬੀਜੇਪੀ ਏਜੰਸੀਆਂ ਨੂੰ ਵਰਤ ਰਹੀ ਆ ਆਪੋਜੀਸ਼ਨ ਖਤਮ ਕਰਨ ਲਈ, ਕੀ ਇਹਦਾ ਕੋਈ ਉਲਟਾ ਅਸਰ ਵੀ ਹੋ ਸਕਦਾ?
ਹਾਂਜੀ ਹਾਂਜੀ,
ਕਿ ਲੱਗਦਾ ਬੀਜੇਪੀ ਨੂੰ ਵੱਡੀ ਸੱਟ ਵੀ ਵੱਜ ਸਕਦੀ ਆ?
ਬਿਲਕੁਲ ਜੀ। ਜਿਵੇਂ ਕਹਿੰਦੇ ਨੇ ਹਰੇਕ ਐਕਸ਼ਨ ਦਾ ਰਿਐਕਸ਼ਨ ਹੁੰਦਾ, ਜਿੰਨਾ ਤੁਸੀਂ ਦਬਾਓਗੇ ਨਾ ਓਨਾ ਉਹ ਛਾਲ ਉੱਚੀ ਮਾਰਦੇ ਨੇ।
ਬਿਲਕੁਲ।
ਇਸ ਕਰਕੇ ਜੋ ਕੁਝ ਭਾਜਪਾ ਕਰ ਰਹੀ ਹੈ ਇਹਦਾ ਰਿਐਕਸ਼ਨ ਹੋ ਰਿਹਾ ਵੱਡਾ। ਤੁਸੀਂ ਦੇਖੋ ਬਾਈ ਜੀ, ਇੱਕ ਦਿਨ ਦੇ ਵਿੱਚ ਮੁਲਕ ਦੀ ਆਰਥਿਕਤਾ ਜਾਮ ਕਰਤੀ ਟਰੱਕਾਂ ਦੀ ਹੜਤਾਲ ਨੇ।
ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਕਿਸਾਨ ਠੀਕ ਹੈ ਭਾਟੋ ਝਾਟੀ ਹੋਏ ਪਏ ਨੇ ਹਾਲੇ, ਜੇ ਕਿਸਾਨ ਕਿਤੇ ਇਕਮੁੱਠ ਹੋ ਜਾਣ, ਮੁਲਾਜ਼ਮ ਨੇ ਉਹ ਸਾਰੇ ਇਹਨਾਂ ਦੇ ਖਿਲਾਫ ਨੇ। ਮਤਲਬ ਕੋਈ ਇੱਕ ਮੁਲਾਜ਼ਮ ਜਥੇਬੰਦੀ ਵੀ ਇਹਨਾਂ ਦੇ ਹੱਕ 'ਚ ਨਹੀਂ ਨਾ, ਉਹਨਾਂ ਦੀਆਂ ਬਣਾਈਆਂ ਹੋਈਆਂ ਨੇ ਆਪਣੀਆਂ ਜਥੇਬੰਦੀਆਂ ਦੀਆਂ, bhartiya janata party ਦੀਆਂ, ਪਰ ਜਿਹੜੀਆਂ ਸਟਰਗਲ ਕਰ ਰਹੀਆਂ ਪ੍ਰੈਕਟੀਕਲੀ ਅੰਦੋਲਨ ਹਰ ਥਾਂ ਤੇ ਇਹਨਾਂ ਦੇ ਖਿਲਾਫ ਆ। ਮਤਲਬ ਜਿਵੇਂ ਪ੍ਰੈਸ ਕਾਨਫਰੰਸ ਮੋਦੀ ਨਹੀਂ ਕਰਦਾ, ਉਵੇਂ ਆਪਣਾ ਭਗਵੰਤ ਮਾਨ ਨਹੀਂ ਕਰਦਾ, ਜਿਵੇਂ ਉਹ ਜੁਮਲੇ ਛੱਡਦਾ ਉਵੇਂ ਜ਼ਿਕਰ ਇਹ ਜੁਮਲੇ ਛੱਡਦਾ। ਮਤਲਬ ਇਹਦਾ ਰਿਐਕਸ਼ਨ ਹੋ ਰਿਹਾ ਵੱਡਾ, ਜਿਹੜਾ ਹੁਣ ਇਹ ਲੱਗ ਰਿਹਾ ਨਾ ਵੀ ਮੋਦੀ ਨੇ ਹੂੰਝ ਤੇ ਸਾਰੇ। ਡੈਮੋਕ੍ਰੇਸੀ ਵਿਰੋਧੀ ਧਿਰ ਤੋਂ ਬਿਨਾਂ ਚਿੱਤ ਵੀ ਨਹੀਂ ਜਾ ਸਕਦੀ। ਪਾਰਟੀ ਦੀ ਅੰਦਰੂਨੀ ਜਮਹੂਰੀਅਤ ਤਾਂ ਹੀ ਹੋਊ ਜੇ ਵੱਖਰੇ ਵਿਚਾਰ ਹੋਣਗੇ। ਆਪਾਂ ਇੱਕ ਬੈਕਗ੍ਰਾਉਂਡ ਦੇ ਵਿੱਚੋਂ ਆਏ ਆ, ਜਿਹੜਾ ਆਪਾਂ ਕਹਿੰਦੇ ਆ ਜਮਹੂਰੀ ਕੇਂਦਰਵਾਦ ਦੀ ਗੱਲ ਕਰਦੇ ਆ, ਇਹਨੇ ਕਾਂਗਰਸ ਮੁਕਤ ਭਾਰਤ ਤੋਂ ਗੱਲ ਤੋਰੀ ਸੀ, ਫਿਰ ਕਹਿੰਦਾ ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਇੱਥੇ ਵੀ ਨਹੀਂ ਟਿਕਿਆ, ਕਹਿੰਦਾ ਵਿਰੋਧੀ ਧਿਰ ਮੁਕਤ ਸੰਸਦ।
ਟੂ ਲਾਈਨ ਸਟਰਗਲ ਦੀ ਗੱਲ ਹੁੰਦੀ ਹੈ।
ਇਸ ਕਰਕੇ ਆਲੋਚਨਾ ਮੁਕਤ ਇਹ ਭਾਰਤ ਸਿਰਜਣਾ ਚਾਹੁੰਦਾ, ਉਹ ਹੋਣਾ ਨਹੀਂ ਬਾਈ ਜੀ। ਇਹ ਭਾਰਤ ਦੀ ਬਣਤਰ ਇਹੋ ਜਿਹੀ ਵੱਡੀ ਆ ਵੀ ਇੱਥੇ ਫਾਸ਼ੀਵਾਦ ਵੀ ਨਹੀਂ ਚੱਲ ਸਕਦਾ, ਇੱਥੇ ਇੱਕ ਪਾਰਟੀ ਦਾ ਰਾਜ ਵੀ ਨਹੀਂ ਚੱਲ ਸਕਦਾ, ਇੱਥੇ ਜੇ ਇਹ ਕਹਿਣ ਪ੍ਰੈਜ਼ੀਡੈਂਸ਼ੀਅਲ ਰੂਲ ਚੱਲੂ ਉਹ ਵੀ ਨਹੀਂ ਚੱਲ ਸਕਣਾ। ਪਰ ਕਿਉਂਕਿ ਆ ਮੌਜੂਦਾ ਸਿਸਟਮ ਇਹਨਾਂ ਦੇ ਫਿੱਟ ਨਹੀਂ ਆ ਰਿਹਾ, ਤੇਜ਼ੀ ਨਾਲ ਤੋੜ ਰਹੇ ਨੇ, ਤੇਜ਼ੀ ਨਾਲ ਤੋੜ ਰਹੇ ਨੇ, ਜਿੰਨਾ ਕੁ ਤੋੜਿਆ ਜਾ ਰਿਹਾ। ਸੋ ਜਿਹੜਾ ਇੰਡੀਆ ਅਲਾਇੰਸ ਜਿਵੇਂ ਬਣਿਆ ਇਸ ਹਾਲਤ ਦੇ ਵਿੱਚ, ਹਾਲ ਦੀ ਘੜੀ ਮੈਨੂੰ ਲੱਗਦਾ ਉਹੀ ਬਦਲ ਆ ਇਹਦਾ। ਉਹ ਕਿੰਨਾ ਕੁ ਸਾਰਥਕ ਹੋ ਸਕਦਾ? ਕੱਲਾ ਇੱਕ ਦੇ ਖਿਲਾਫ ਇੱਕ ਉਮੀਦਵਾਰ ਖੜੇ ਕਰਕੇ ਨਹੀਂ ਕੰਮ ਚੱਲਣਾ। ਠੀਕ ਆ, ਵੋਟਾਂ 'ਚ ਕੋਈ ਫਰਕ ਪੈ ਜੂ, ਬਦਲਵਾਂ ਪ੍ਰੋਗਰਾਮ ਦੇਣਾ ਪਊ ਨਾ ਜੀ, ਜਿਹਨੂੰ ਆਪਾਂ ਕਹਿੰਦੇ ਆ ਕਾਮਨ ਮਿਨੀਮਮ ਪ੍ਰੋਗਰਾਮ, ਘੱਟੋ ਘੱਟ ਸਾਂਝਾ ਪ੍ਰੋਗਰਾਮ। ਦੱਸੋ ਮੋਦੀ ਦੀ ਕਿਹੜੀ ਨੀਤੀ ਦਾ ਬਦਲਾ? ਜੇ ਤੁਹਾਡੇ 'ਚ ਹਿੰਮਤ ਆ, ਘੱਟੋ ਘੱਟ ਐਲਾਨ ਕਰੋ ਵੀ ਜਿਹੜਾ ਵਿਰੋਧੀ ਧਿਰ ਨੂੰ ਬਾਹਰ ਕੱਢ ਕੇ ਕਾਨੂੰਨ ਪਾਸ ਕੀਤੇ ਨੇ, ਜੇ ਅਸੀਂ ਸੱਤਾ 'ਚ ਆਉਂਦੇ ਹਾਂ, ਆਉਣ ਸਾਰ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰੱਦ ਕਰਾਂਗੇ। ਦੂਜਾ, ਜਿੰਨੇ ਕਾਨੂੰਨ ਇਹਨਾਂ ਨੇ ਬਣਾਏ ਨੇ ਜਿਹੜੇ ਕਿਸਾਨ ਵਿਰੋਧੀ ਨੇ, ਮਜ਼ਦੂਰ ਵਿਰੋਧੀ ਨੇ, ਅਸੀਂ ਉਹਨਾਂ ਤੇ ਨਜ਼ਰਸਾਨੀ ਕਰਾਂਗੇ। ਜਿਹੜੇ ਪੀੜਤ ਧਿਰਾਂ ਨੇ ਉਹਨਾਂ ਨਾਲ ਸਲਾਹ ਕਰਕੇ ਲੋੜੀਂਦੀਆਂ ਸੋਧਾਂ ਕਰਾਂਗੇ। ਕਾਮਨ ਮਿਨੀਮਮ ਪ੍ਰੋਗਰਾਮ ਬਿਨਾਂ ਫਿਰ ਤਾਂ ਨਹੀਂ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਬਣ ਜੂ ਨਾ ਜੀ। ਮੁਲਕ ਨੂੰ ਉਹ ਜ਼ਰੂਰੀ ਆ। ਪਰ ਇੱਕ ਦੁਖਾਂਤ ਆ, ਜਿੰਨੀਆਂ ਕੇਂਦਰ ਦੀਆਂ ਹੁਣ ਤੱਕ ਸਰਕਾਰਾਂ ਬਣੀਆਂ ਨੇ, ਈਵਨ ਐਮਰਜੈਂਸੀ ਵੇਲੇ ਤੱਕ ਤੁਸੀਂ ਦੇਖ ਲਓ, ਜਿੰਨੇ ਰਾਜਾਂ ਤੋਂ ਅਧਿਕਾਰ ਖੋਹ ਕੇ ਮਤਲਬ ਫੈਡਰਲਿਜ਼ਮ ਖਤਮ ਕੀਤਾ, ਕਿਸੇ ਨੇ ਉਹ ਨਹੀਂ ਮੋੜਿਆ। 1976 ਦੀ ਸਿੱਖਿਆ ਦਾ ਅਧਿਕਾਰ ਖੋਹਿਆ, ਆ ਗਈ ਨਾ ਸਿੱਖਿਆ ਨੀਤੀ ਜਿਹਨੇ ਉਲਟਾਤਾ ਸਾਰਾ ਕੁਝ, ਉਲਟਾ ਦੇਣਾ ਜਿਹਨੂੰ ਲਾਗੂ ਹੋਈ। ਇਸ ਕਰਕੇ ਇਹਨਾਂ ਨੂੰ ਬਦਲ ਦੇਣ ਲਈ ਐ ਨਹੀਂ ਵੀ ਮੋਦੀ ਬਦਲੋ, ਮੋਦੀ ਦੀ ਸਿਆਸਤ ਬਦਲੋ। ਕਹਿੰਦੇ ਨੇ ਇਹ ਵੀ ਮੋਦੀ ਕਹਿੰਦਾ ਚਾਹੁੰਦਾ ਵੀ ਚਿਹਰੇ ਦੀ ਸਿਆਸਤ ਆਵੇ, ਕੇਜਰੀਵਾਲ ਵੀ ਇਹੀ ਚਾਹੁੰਦਾ। ਅੱਜ ਵੀ ਉਹ ਉਹਨਾਂ ਦੀ ਬੁਲਾਰਾ ਇੱਕ ਉਹ ਬੋਲੀ, ਕਹਿੰਦੀ ਜੇ ਮੋਦੀ ਨੂੰ ਸਭ ਤੋਂ ਵੱਡਾ ਖਤਰਾ ਉਹ ਕੇਜਰੀਵਾਲ ਤੋਂ ਖਤਰਾ। ਕਹੀ ਜਾਓ ਜੀ, ਲੋਕਾਂ ਦੇ ਕੰਨ ਹੱਸਦੇ ਨੇ।
ਵੀ ਕਿਆ ਪਿੱਦੀ ਤੇ ਕਿਆ ਪਿੱਦੀ ਕਾ ਸ਼ੋਰਬਾ। ਪੰਜਾਬ 'ਚ ਜੇ ਮੁੱਦਿਆਂ ਦੀ ਸਿਆਸਤ ਉੱਭਰੇ, ਵਿਰੋਧੀ ਧਿਰ ਦੀ ਸਿਆਸਤ ਉੱਭਰੇ, ਉਹ ਜਿੰਨੀ ਕੁ ਉਭਾਰ ਰਿਹਾ ਨਵਜੋਤ ਸਿੰਘ ਸਿੱਧੂ ਉਭਾਰ ਰਿਹਾ। ਉਹ ਵਿਰੋਧ ਦੇਖੋ, ਉਹ ਬੋਲ ਰਿਹਾ ਨਾ, ਉਹਦਾ ਜਵਾਬ ਆ ਰਿਹਾ ਕਿਸੇ ਪਾਸੇ ਕੋਈ? ਦੂਜਾ ਇਹ ਉਸੇ ਤਰ੍ਹਾਂ ਕਰ ਰਿਹਾ ਜਿਵੇਂ ਮੋਦੀ। ਖਹਿਰਾ ਸਾਹਿਬ ਦੀ ਅੱਜ ਹਾਈ ਕੋਰਟ ਤੋਂ ਜ਼ਮਾਨਤ ਹੋ ਗਈ, ਸੁਭਾਨਪੁਰ ਉਹ ਤੇ ਇੱਕ ਨਵਾਂ ਕੇਸ ਦਰਜ ਕਰਤਾ। ਤੁਸੀਂ ਦੇਖੋ ਤਾਂ ਸਹੀ ਵੀ ਤੁਸੀਂ ਕੋਈ ਵੀ ਜਿਹੜੀ ਵਿਰੋਧੀ ਆਵਾਜ਼ ਆ ਉਹਨੂੰ ਕਿਹੜੀ ਹੱਦ ਤੱਕ ਜਾ ਰਹੇ ਹੋ। ਉਹਨਾਂ ਨੂੰ ਤਾਂ ਤੁਸੀਂ ਇਹ ਕਹਿੰਦੇ ਹੋ ਅਸੀਂ ਤਾਂ ਭਗਤ ਸਿੰਘ ਦੇ ਵਾਰਸਾਂ, ਭਗਤ ਸਿੰਘ ਦੇ ਵਾਰਸਾਂ ਨੂੰ ਫੜ ਕੇ ਜੇਲ੍ਹਾਂ 'ਚ ਤੁੰਨਿਆ ਜਾ ਰਿਹਾ। ਤੁਸੀਂ ਕਹਿੰਦੇ ਹੋ ਸਾਡੀ ਵਿਜੀਲੈਂਸ ਆ ਜਿਹੜੀ ਉਹ ਇੱਥੇ ਨਿਰਪੱਖਤਾ ਨਾਲ ਕੰਮ ਕਰ ਰਹੀ ਹੈ। ਸੋ ਐ ਤਾਂ ਨਹੀਂ ਨਾ ਵੀ ਜਿੱਥੇ ਸਾਡਾ ਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼। ਸੋ ਇਹ ਜਿਹੜੀਆਂ ਤਬਦੀਲੀ ਪਸੰਦ ਤਾਕਤਾਂ ਨੇ ਜਾਂ ਜਥੇਬੰਦੀਆਂ ਨੇ, ਉਹਨਾਂ ਨੂੰ ਬਹੁਤ ਵੱਡੇ ਗੰਭੀਰ ਸੰਵਾਦ ਦੀ ਲੋੜ ਆ। ਇਹੋ ਜਿਹੀ ਹਾਲਤ ਦੇ ਵਿੱਚ ਨਾ ਚਾਹੇ ਕਿਸਾਨ ਹੋਣ, ਜੋ ਜਿਹੜਾ ਕਹਿੰਦੇ ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ, ਜਾਂ ਵੈਸੀ ਆਪਾਂ ਜਦੋਂ ਕਾਮਰੇਡਾਂ ਵੱਲ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਨਾ ਮਿੱਤਰੋਪ ਦਾ ਸਾਂਝਾ ਮੋਰਚਾ, ਵੱਡੇ ਦੁਸ਼ਮਣ ਦੇ ਖਿਲਾਫ ਬਾਕੀ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਇਹੀ ਜਿਹੀ ਹਾਲਤ ਉਪਜ ਰਹੀ ਹੈ ਜੋ ਮੈਨੂੰ ਲੱਗਦਾ। ਸੋ ਇਸ ਪਾਸੇ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਆ। ਬਾਕੀ ਕੋਈ ਇਹੀ ਜਿਹੀ ਗੱਲ ਨਹੀਂ, ਇੰਦਰਾ ਗਾਂਧੀ ਵੇਲੇ ਵੀ ਇਹੀ ਸੀ, ਅੰਗਰੇਜ਼ਾਂ ਵੇਲੇ ਵੀ ਇਹੀ ਸੀ ਵੀ ਸੂਰਜ ਨਹੀਂ ਛਿਪਦਾ, ਇੰਡੀਆ 'ਚ ਇੰਦਰਾ, ਇੰਦਰਾ 'ਚ ਇੰਡੀਆ। ਹੁਣ ਮੋਦੀ ਹੈ ਤਾਂ ਮੁਮਕਿਨ ਹੈ। ਜੇ ਰੁੱਤ ਉਹ ਨਹੀਂ ਰਹੀ ਤਾਂ ਰੁੱਤ ਇਹ ਵੀ ਨਹੀਂ ਰਹਿਣੀ। ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਬਹੁਤ ਗੱਲਾਂ ਹੋਈਆਂ ਨੇ। ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਜੋ ਸੰਮਣ ਕੀਤੇ ਜਾ ਰਹੇ ਨੇ, ਭਾਵੇਂ ਉਹ ਸ਼ਰਾਬ ਪਾਲਿਸੀ ਦਾ ਕੇਸ ਆ ਤੇ ਭਾਵੇਂ ਉੱਥੋਂ ਚੱਲ ਕੇ ਆਪਾਂ 2024 ਦੀਆਂ ਚੋਣਾਂ ਦੀ ਗੱਲ ਜਾਂ ਦੇਸ਼ ਵਿੱਚ ਜੋ ਫਾਸ਼ੀਵਾਦੀ ਮਾਹੌਲ ਬਣ ਰਿਹਾ, ਉਹ ਸਾਰੇ ਕਾਸੇ ਤੇ ਆਪਾਂ ਗੱਲਬਾਤ ਕੀਤੀ ਆ। ਤੁਹਾਨੂੰ ਇਹ ਸਾਰੀ ਚਰਚਾ ਕਿਵੇਂ ਲੱਗੀ, ਆਪਣੀ ਰਾਏ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੇ। ਦੇਖਦੇ ਰਹੋ ਦੁਨੀਆ।